ਸਤਿ ਸ਼੍ਰੀ ਅਕਾਲ, ABP SANJHA ਵੇਖ ਰਹੇ ਸਾਰੇ ਦਰਸ਼ਕਾਂ ਦਾ ਖੇਤੀਬਾੜੀ ਦੀਆਂ ਖਬਰਾਂ 'ਚ ਸਵਾਗਤ। ਮੈਂ ਹਾਂ ਰਮਨ ਸੋਢੀ ਤੇ ਅੱਜ ਗੱਲ ਕਰਾਂਗੇ ਹਲਦੀ ਦੀ ਖੇਤੀ ਦੀ, ਕਿਉਂਕਿ ਮਹਾਰਾਸ਼ਟਰ ਤੋਂ ਬਾਅਦ ਹੁਣ ਪੰਜਾਬ 'ਚ ਵੀ ਹਲਦੀ ਦੀ ਖੇਤੀ ਹੋ ਰਹੀ ਹੈ। ਚੰਗੇ ਮੁਨਾਫੇ ਤੇ ਸਿਹਤ ਲਈ ਗੁਣਕਾਰੀ ਹੋਣ ਕਾਰਨ ਸੂਬੇ ਦੇ ਕਿਸਾਨ ਰਵਾਇਤੀ ਖੇਤੀ ਤੋਂ ਹਟ ਕੇ ਹਲਦੀ ਦੀ ਖੇਤੀ ਵੱਲ ਧਿਆਨ ਦੇ ਰਹੇ ਨੇ। ਸਿਹਤ ਲਈ ਗੁਣਕਾਰੀ ਹੋਣ ਤੋਂ ਇਲਾਵਾ ਹਲਦੀ ਦੀ ਖੇਤੀ ਕਿਸਾਨਾਂ ਦੇ ਲਈ ਕਾਫੀ ਲਾਹੇਵੰਦ ਕਿੱਤਾ ਸਾਬਤ ਹੋ ਸਕਦੀ ਹੈ। ਹਲਦੀ ਦੀ ਖੇਤੀ ਬਾਰੇ ਵਿਸਤਾਰ 'ਚ ਚਰਚਾ ਕਰਾਂਗੇ, ਪਰ ਪਹਿਲਾਂ ਨਜ਼ਰ ਇੱਕ ਰਿਪੋਰਟ ਤੇ।
ਜ਼ਿਲ੍ਹਾ ਮੋਹਾਲੀ ਦੇ ਕਸਬਾ ਬਨੂੜ ਦਾ ਵਿਕਰਮ ਸਿੰਘ ਐਮਏ ਬੀਐਡ ਪਾਸ ਹੈ। ਇੰਨੀ ਪੜ੍ਹਾਈ ਕਰਕੇ ਜਦੋਂ ਵਿਕਰਮ ਸਿੰਘ ਨੂੰ ਕੋਈ ਨੌਕਰੀ ਨਾ ਮਿਲੀ ਤਾਂ ਉਸਨੇ ਖੇਤੀ ਨੂੰ ਹੀ ਆਪਣਾ ਮਿਸ਼ਨ ਬਣਾ ਲਿਆ। ਬੇਰੋਜ਼ਗਾਰੀ ਖਤਮ ਕਰਨ ਲਈ ਵਿਕਰਮ ਸਿੰਘ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਵੱਡੇ ਵੱਡੇ ਪੱਤਿਆਂ ਵਾਲੀ ਇਹ ਫਸਲ ਹੈ ਹਲਦੀ ਦੀ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਹ ਤਸਵੀਰਾਂ ਮਹਾਰਾਸ਼ਟਰ ਦੀਆਂ ਨਹੀਂ, ਸਗੋਂ ਪੰਜਾਬ ਦੇ ਖੇਤਾਂ ਦੀਆਂ ਨੇ। ਜ਼ਿਆਦਾਤਰ ਹਲਦੀ ਦੀ ਫਸਲ ਮਹਾਰਾਸ਼ਟਰ 'ਚ ਹੁੰਦੀ ਹੈ, ਪਰ ਮੁਨਾਫੇ ਨੂੰ ਧਿਆਨ 'ਚ ਰੱਖਦਿਆਂ ਪੰਜਾਬ ਦੇ ਕਿਸਾਨ ਵੀ ਹੁਣ ਹਲਦੀ ਦੀ ਖੇਤੀ ਵੱਲ ਧਿਆਨ ਦੇਣ ਲੱਗੇ ਨੇ। ਝੋਨੇ ਦੇ ਫਸਲੀ ਚੱਕਰ ਨੂੰ ਛੱਡ ਕੇ ਹੁਣ ਪੰਜਾਬ ਦੇ ਕਿਸਾਨ ਵਪਾਰਕ ਖੇਤੀ ਵੱਲ ਕਦਮ ਵਧਾ ਰਹੇ ਨੇ।
ਤਕਰੀਬਨ ਚਾਰ ਕੁ ਸਾਲ ਪਹਿਲਾਂ ਹਲਦੀ ਦੇ ਰੇਟ ਦੇ ਵਿੱਚ ਬਹੁਤ ਜ਼ਿਆਦਾ ਬੂਮ ਆਇਆ ਸੀ। ਉਦੋਂ ਇਹਦਾ ਪਾਊਡਰ ਦਾ ਰੇਟ ਚਾਰ ਸੌ ਰੁਪਏ ਕਿੱਲੋ ਤੱਕ ਆ ਗਿਆ ਸੀ ਅਤੇ ਇਸ ਕਰਕੇ ਫਿਰ ਉਹਦੇ ਉਹਦੇ ਜ਼ਿਆਦਾ ਉਹਦੇ 'ਚ ਬੈਨੀਫਿਟ ਹੋਣ ਕਰਕੇ ਫਿਰ ਸਾਨੂੰ ਕੁਛ ਅਖਬਾਰਾਂ ਦੇ ਵਿੱਚ ਮੀਡੀਆ ਥਰੂ ਪਤਾ ਲੱਗਾ ਵੀ ਹੈ ਹਲਦੀ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਅਤੇ ਇਹਦੇ ਵਿੱਚ ਇੱਕ ਏਕੜ ਦੇ ਵਿੱਚ ਘੱਟੋ ਘੱਟ ਚਾਰ ਲੱਖ ਰੁਪਇਆ ਵੀ ਨੈੱਟ ਲੋਕਾਂ ਨੇ ਕਮਾਇਆ। ਇਸ ਕਰਕੇ ਫਿਰ ਅਸੀਂ ਵੀ ਸੋਚਿਆ ਵੀ ਕੁਛ ਲੋਕਾਂ ਤੋਂ ਅਲੱਗ, ਵੀ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਉਹ ਤੋਂ ਅਲੱਗ ਹੋ ਕੇ ਕੁਛ ਜ਼ਿਆਦਾ ਉੱਪਰ ਉੱਠਣ ਲਈ, ਜ਼ਿਆਦਾ ਮੁਨਾਫਾ ਕਮਾਉਣ ਲਈ, ਅਤੇ ਇਸ ਕਰਕੇ ਅਸੀਂ ਹਲਦੀ ਦੀ ਖੇਤੀ ਸ਼ੁਰੂ ਕਰ ਦਿੱਤੀ ਉਦੋਂ।
ਅਪ੍ਰੈਲ 'ਚ ਹਲਦੀ ਦੀ ਖੇਤੀ ਕੀਤੀ ਜਾਂਦੀ ਹੈ, ਮਈ 'ਚ ਇਸ ਤੋਂ ਝਾੜ ਲਿਆ ਜਾਂਦਾ ਹੈ। ਇਹ ਨੌਜਵਾਨ ਕਿਸਾਨ ਕੁਦਰਤੀ ਤਰੀਕੇ ਨਾਲ ਹਲਦੀ ਦੀ ਕਾਸ਼ਤ ਕਰਦਾ ਹੈ। ਹਲਦੀ ਦੀ ਕਾਸ਼ਤ ਲਈ ਉਹ ਕੈਮੀਕਲ ਖਾਦਾਂ ਨਹੀਂ, ਸਗੋਂ ਦੇਸੀ ਖਾਦਾਂ ਦੀ ਵਰਤੋਂ ਕਰਦਾ ਹੈ। ਹਲਦੀ ਦੀ ਖੇਤੀ ਲਈ ਵਿਕਰਮ ਸਿੰਘ ਰਸਾਇਣਿਕ ਦਵਾਈਆਂ ਦੀ ਵਰਤੋਂ ਵੀ ਨਹੀਂ ਕਰਦਾ। ਇਸ ਕਰਕੇ ਇਲਾਕੇ 'ਚ ਉਸ ਦੀ ਹਲਦੀ ਦੀ ਕਾਫੀ ਮੰਗ ਹੈ।
ਜ਼ੀਰੋ ਬਜਟ ਖੇਤੀ ਦੇ ਵਿੱਚ ਤੁਹਾਨੂੰ ਕੋਈ ਖਾਦ ਪਾਉਣ ਦੀ ਲੋੜ ਨਹੀਂ, ਕੋਈ ਸਪਰੇਅ ਕਰਨ ਦੀ ਲੋੜ ਨਹੀਂ, ਜੋ ਕੈਮੀਕਲ ਸਪਰੇਅ ਆ ਰਹੀਆਂ, ਅਤੇ ਕੋਈ ਜਿਸ ਤਰ੍ਹਾਂ ਰੂੜੀਆਂ ਦੀਆਂ ਟਰਾਲੀਆਂ, ਦੇਸੀ ਖਾਦ ਦੀਆਂ ਟਰਾਲੀਆਂ ਉਹ ਪਾਉਣ ਦੀ ਲੋੜ ਨਹੀਂ। ਉਸ ਦੇ ਵਿੱਚ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਦੁੱਧ ਨੂੰ ਜਾਗ ਲਗਾ ਦਿੰਦੇ ਹਾਂ, ਉਸੇ ਉਸੇ ਤਰ੍ਹਾਂ ਦੇਸੀ ਖਾਦ ਨੂੰ ਜਾਗ ਲਗਾਉਣੀ ਆ, ਉਹਨੂੰ ਕਹਿੰਦੇ ਜੀਵ ਅੰਮ੍ਰਿਤ। ਵੀ ਜਿਸ ਤਰ੍ਹਾਂ ਵੇਸਣ, ਦੇਸੀ ਗਾਂ ਦਾ ਮੂਤਰ, ਦੇਸੀ ਗਾਂ ਦਾ ਗੋਹਾ, ਅੱਛਾ ਗੁੜ, ਇਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਇਸ ਤਰ੍ਹਾਂ ਜੀਵ ਅੰਮ੍ਰਿਤ ਦਾ ਬਣ ਜਾਂਦਾ, ਜਿਸ ਨਾਲ ਫਸਲ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਇਹਦੇ ਨਾਲ ਇੱਕ ਤਾਂ ਕੋਈ ਕਿਸਾਨ ਦੇ ਜੇਬ 'ਚੋਂ ਪੈਸੇ ਨਹੀਂ ਜਾਂਦੇ ਜ਼ਿਆਦਾ ਅਤੇ ਨਾ ਹੀ ਉਹਨੂੰ ਕੋਈ ਖਾਦਾਂ 'ਤੇ ਜ਼ਿਆਦਾ ਖਰਚਾ ਕਰਨਾ ਪੈਂਦਾ। ਉਹ ਜ਼ੀਰੋ ਬਜਟ ਖੇਤੀ ਹੋ ਜਾਂਦੀ ਆ। ਇਹਦੇ ਨਾਲ ਝਾੜ ਵੀ ਵ- ਝਾੜ ਵੀ ਵੱਧਦਾ।
ਵਿਕਰਮ ਖੁਦ ਹੀ ਹਲਦੀ ਨੂੰ ਪ੍ਰੋਸੈਸਿੰਗ ਕਰਕੇ ਇਸ ਦਾ ਪਾਊਡਰ ਬਣਾਉਂਦਾ ਹੈ ਅਤੇ ਨਾਲ ਹੀ ਹਲਦੀ ਦੇ ਮੰਡੀਕਰਨ ਦਾ ਪ੍ਰਬੰਧ ਵੀ ਖੁਦ ਕਰਦਾ ਹੈ ਤੇ ਫਲਸਰੂਪ ਹਲਦੀ ਦੀ ਖੇਤੀ ਕਰਕੇ ਚੰਗਾ ਮੁਨਾਫਾ ਕਮਾ ਰਿਹਾ ਹੈ।
ਇਸ ਦੇ ਵਿੱਚ ਪ੍ਰੋਬਲਮ ਤਾਂ ਆਉਂਦੀਆਂ ਕਾਫੀ, ਪਰ ਮੰਡੀਕਰਨ ਕੁਛ ਆਪਣੇ ਉੱਤੇ ਵੀ ਡਿਪੈਂਡ ਆ ਵੀ ਜਿਸ ਤਰ੍ਹਾਂ ਅਸੀਂ ਆਪ ਆਪ ਪ੍ਰੋਸੈਸ ਕਰਕੇ ਇਸ ਨੂੰ ਪ੍ਰੋਸੈਸ ਕਰਕੇ ਬੋਇਲ ਕਰਕੇ ਅਤੇ ਆਪ ਪਾਊਡਰ ਬਣਾ ਕੇ ਅਸੀਂ ਆਪ ਹੀ ਵੇਚਦੇ ਹਾਂ। ਉਹਦੇ ਕਰਕੇ ਵੀ ਇੱਕ ਤਾਂ ਸਾਨੂੰ ਉਹਦੇ ਨਾਲ ਬੈਨੀਫਿਟ ਜ਼ਿਆਦਾ ਹੁੰਦਾ। ਜਿੱਥੇ ਜੇ ਜਿਸ ਤਰ੍ਹਾਂ ਹਰੀ ਹਲਦੀ ਆ, ਕੱਚੀ ਹਲਦੀ ਆ, ਉਹ ਜੇ ਦਸ ਰੁਪਏ ਕਿਲੋ ਵਿਕ ਰਹੀ ਆ ਜਾਂ ਵੀਹ ਰੁਪਏ ਕਿਲੋ ਵਿਕ ਰਹੀ ਆ, ਇਹ ਵਾਲੀ ਜਿਹੜੀ ਸਾਡੀ ਸੌ ਰੁਪਏ ਕਿਲੋ ਜਾਂ ਡੇਢ ਸੌ ਰੁਪਏ ਕਿਲੋ ਤੱਕ ਵਿਕ ਗਈ, ਉਹਦੇ ਕਰਕੇ ਸਾਨੂੰ ਉਹਦੇ 'ਚ ਬੈਨੀਫਿਟ ਜ਼ਿਆਦਾ ਹੁੰਦਾ। ਅਤੇ ਮਾਰਕੀਟਿੰਗ ਇਸ ਤਰ੍ਹਾਂ ਵੀ ਅਸੀਂ ਜਿਸ ਤਰ੍ਹਾਂ ਇੱਥੇ ਸਾਡੇ ਲਾਗੇ ਪੈਂਦਾ ਚੰਡੀਗੜ੍ਹ, ਅਤੇ ਇਸ ਕਰਕੇ ਉੱਥੇ ਅਸੀਂ ਕਿਸਾਨ ਮੰਡੀ ਦੇ ਵਿੱਚ ਵੀ ਲੈ ਜਾਂਦੇ ਹਾਂ। ਉੱਥੇ ਜਾ ਕੇ ਸਾਨੂੰ ਚੰਗਾ ਹੁੰਗਾਰਾ ਮਿਲਦਾ ਹੈ।
ਹਲਦੀ ਇੱਕ ਅਜਿਹੀ ਫਸਲ ਹੈ ਜੋ ਲੋਕਾਂ 'ਚ ਕਾਫੀ ਪਸੰਦ ਕੀਤੀ ਜਾਂਦੀ ਹੈ। ਹਲਦੀ ਸਰੀਰ ਦੇ ਰੋਗਾਂ ਨਾਲ ਲੜਨ ਦੀ ਸ਼ਕਤੀ ਵਧਾਉਂਦੀ ਹੈ ਅਤੇ ਖੂਨ ਵੀ ਸਾਫ਼ ਕਰਦੀ ਹੈ। ਸ਼ੂਗਰ ਦੇ ਰੋਗੀਆਂ ਲਈ ਹਲਦੀ ਕਿਸੇ ਔਸ਼ਧੀ ਤੋਂ ਘੱਟ ਨਹੀਂ। ਇਸ ਦੇ ਅਨੇਕਾਂ ਫਾਇਦੇ ਹੋਣ ਕਰਕੇ ਇਸ ਦੀ ਮੰਗ ਲਗਾਤਾਰ ਵਧ ਰਹੀ ਹੈ। ਕਿਸਾਨ ਹਲਦੀ ਦੀ ਖੇਤੀ ਵੱਡੇ ਪੱਧਰ ਤੇ ਨਹੀਂ ਕਰਦੇ ਕਿਉਂਕਿ ਇਸ ਦੀ ਪ੍ਰੋਸੈਸਿੰਗ ਕਰਨਾ ਮਹਿੰਗਾ ਹੈ। ਪਰ ਜੇਕਰ ਹਲਦੀ ਦੀ ਖੇਤੀ ਦੇ ਮਾਮਲੇ ਤੇ ਸਰਕਾਰ ਕਿਸਾਨਾਂ ਦਾ ਸਾਥ ਦੇਵੇ ਤਾਂ ਕਿਸਾਨਾਂ ਦੇ ਵਾਰੇ ਨਿਆਰੇ ਹੋ ਸਕਦੇ ਨੇ।
ਸਰਕਾਰ ਵੱਲੋਂ ਇਹੀ ਮੰਗ ਕਰਦੇ ਵੀ ਇਸ ਦੇ ਮੰਡੀਕਰਨ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਇੱਕ ਮੰਡੀਕਰਨ ਅਤੇ ਇੱਕ ਇਹਦੇ ਵਾਸਤੇ ਪ੍ਰੋਸੈਸਿੰਗ ਪਲਾਂਟ ਲਾਏ ਜਾਣ, ਕਿਉਂਕਿ ਇਹਦਾ ਪ੍ਰੋਸੈਸਿੰਗ ਜਿਹੜਾ ਵਾ ਹਲਦੀ ਦਾ ਬਹੁਤ ਜ਼ਿਆਦਾ ਕੋਸਟਲੀ ਪੈ ਜਾਂਦਾ, ਅਤੇ ਇਸ ਕਰਕੇ ਇੱਕ ਪ੍ਰੋਸੈਸਿੰਗ ਪਲਾਂਟ ਲਗਾਏ ਜਾਣ, ਇੱਕ ਜੋ ਹੈ ਹਲਦੀ ਦੀ ਮਾਰਕੀਟਿੰਗ ਦਾ ਉਹ ਜ਼ਿਆਦਾ ਧਿਆਨ ਦੇਣ। ਜਿਸ ਤਰ੍ਹਾਂ ਵੀ ਕਿਸਾਨਾਂ ਤੋਂ ਲੈ ਕੇ ਕੋਈ ਸੁਸਾਇਟੀਆਂ ਬਣਾ ਦੇਣ, ਕਿਸਾਨਾਂ ਤੋਂ ਲੈ ਕੇ ਹਲਦੀ ਬਾਹਰ ਐਕਸਪੋਰਟ ਕਰ ਦੇਣ, ਉਸ ਨਾਲ ਕਿਸਾਨਾਂ ਨੂੰ ਵੀ ਥੋੜ੍ਹਾ ਜ਼ਿਆਦਾ ਬੈਨੀਫਿਟ ਹੋਏਗਾ। ਜਿਸ ਤਰ੍ਹਾਂ ਉਸ ਤਰ੍ਹਾਂ ਦੇ ਕਿੱਲੋ ਕਿੱਲੋ ਕਰਕੇ ਵਿਕਣੀ ਆ, ਇਹ ਵੀ ਜੇ ਸਰਕਾਰ ਲਏਗੀ ਫਿਰ ਕੁਇੰਟਲਾਂ ਹਿਸਾਬ ਨਾਲ ਵਿਕ ਜਾਏਗੀ, ਕਿਸਾਨਾਂ ਨੂੰ ਵੀ ਜ਼ਿਆਦਾ ਬੈਨੀਫਿਟ ਹੋਵੇ। ਇਸ ਕਰਕੇ ਕਣਕ ਝੋਨੇ ਦੇ ਫਸਲੀ ਚੱਕਰ ਨਾਲੋਂ ਬਚ ਜਾਣਗੇ।
ਸੂਬੇ 'ਚ ਲਗਾਤਾਰ ਵੱਧ ਰਹੇ ਨਸ਼ਾ ਕਾਰਨ ਸਮਾਜ ਨੂੰ ਕਾਫੀ ਨੁਕਸਾਨ ਹੋ ਰਿਹਾ ਹੈ। ਰੋਜ਼ਗਾਰ ਨਾ ਹੋਣ ਕਰਕੇ ਨੌਜਵਾਨਾਂ 'ਚ ਕਾਫੀ ਨਿਰਾਸ਼ਾ ਫੈਲ ਰਹੀ ਹੈ, ਪਰ ਵਿਕਰਮ ਸਿੰਘ ਸਾਰੇ ਨੌਜਵਾਨਾਂ ਲਈ ਇੱਕ ਆਸ ਦੀ ਕਿਰਨ ਹੈ।
ਅੱਜ ਕੱਲ੍ਹ ਦੀ ਜੀ ਨੌਜਵਾਨੀ ਹੈ, ਸਭ ਤੋਂ ਵੱਡੀ ਗੱਲ ਇੱਕ ਨਸ਼ੇ ਬਹੁਤ ਲੱਗ ਰਿਹਾ ਜੀ। ਨਸ਼ੇ ਬਹੁਤ ਲੱਗਣ ਕਰਕੇ ਇੱਕ ਖੇਤੀ ਦੇ ਵਿੱਚ ਥੋੜ੍ਹਾ ਬੈਨੀਫਿਟ ਵੀ ਹੁਣ ਘੱਟਦਾ ਜਾ ਰਿਹਾ, ਕਿਉਂਕਿ ਇਹੀ ਕਣਕ ਝੋਨੇ ਦੇ ਫਸਲੀ ਚੱਕਰ ਕਰਕੇ ਸਹਾਇਕ ਧੰਦਿਆਂ ਵੱਲ ਘੱਟ ਧਿਆਨ ਹੋ ਰਿਹਾ ਨੌਜਵਾਨਾਂ ਦਾ। ਨੌਜਵਾਨਾਂ ਨੂੰ ਚਾਹੀਦਾ ਵਾ ਵੀ ਜਿਸ ਤਰ੍ਹਾਂ ਸਹਾਇਕ ਧੰਦੇ ਅਪਣਾਉਣ, ਖੇਤੀ ਨੂੰ ਜਿਹੜਾ ਥੋੜ੍ਹਾ ਜਿਹਾ ਥੋੜ੍ਹਾ ਜ਼ਿਆਦਾ ਵਧੀਆ ਤਰੀਕੇ ਨਾਲ ਕਰਨ, ਵੀ ਹੋਰ ਲੋਕਾਂ ਤੋਂ ਅਲੱਗ।
ਆਪਣੇ ਪੱਧਰ ਤੇ ਖੇਤੀ ਨੂੰ ਕਾਮਯਾਬ ਬਣਾਉਣ 'ਚ ਲੱਗੇ ਕਿਸਾਨਾਂ ਦਾ ਜੇਕਰ ਸਰਕਾਰ ਸਾਥ ਦੇਵੇ ਤਾਂ ਖੇਤੀ ਇੱਕ ਲਾਹੇਵੰਦ ਕਿੱਤਾ ਬਣ ਸਕਦੀ ਹੈ।
ਹਲਦੀ ਦੀ ਖੇਤੀ ਅਜੋਕੇ ਦੌਰ ਦੇ ਵਿੱਚ ਕਿਸਾਨਾਂ ਦੇ ਲਈ ਕਾਫੀ ਲਾਹੇਵੰਦ ਸਾਬਤ ਹੋ ਸਕਦੀ ਹੈ। ਮਹਾਰਾਸ਼ਟਰ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਇਸ ਖੇਤੀ ਨੂੰ ਕਾਫੀ ਹੁੰਗਾਰਾ ਮਿਲ ਰਿਹਾ ਤੇ ਇਸੇ ਹੀ ਖੇਤੀ ਨੂੰ ਅਪਣਾਇਆ ਹੈ ਬਨੂੜ ਦੇ ਕਿਸਾਨ ਵਿਕਰਮ ਸਿੰਘ ਨੇ, ਜੋ ਕਿ ਅੱਜ ਸਾਡੇ ਨਾਲ ਮੌਜੂਦ ਨੇ ਤੇ ਇਸ ਹਲਦੀ ਦੀ ਖੇਤੀ ਦੇ ਬਾਰੇ ਵਿਸਥਾਰ 'ਚ ਗੱਲਬਾਤ ਕਰਨਗੇ। ਵਿਕਰਮ ਸਿੰਘ ਹੋਰਾਂ ਦੇ ਬਾਰੇ ਤੁਹਾਨੂੰ ਮੈਂ ਦੱਸ ਦੇਵਾਂ ਕਿ ਪੜ੍ਹੇ ਲਿਖੇ ਨੌਜਵਾਨ ਕਿਸਾਨ ਨੇ ਤੇ ਪੜ੍ਹਾਈ ਤੋਂ ਬਾਅਦ ਖੇਤੀ ਦੇ ਕਿੱਤੇ ਨੂੰ ਅਪਣਾਇਆ ਤੇ ਚੰਗਾ ਮੁਨਾਫਾ ਹਾਸਲ ਕਰ ਰਹੇ ਨੇ। ਇਹ ਸਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਹਲਦੀ ਦੀ ਖੇਤੀ ਕਿਸਾਨਾਂ ਲਈ ਲਾਹੇਵੰਦ ਸਾਬਤ ਹੋ ਸਕਦੀ ਹੈ। ਇਹਨਾਂ ਦੇ ਨਾਲ ਹੀ ਸਾਡੇ ਖੇਤੀਬਾੜੀ ਪੱਤਰਕਾਰ ਸੁਖਵਿੰਦਰ ਸਿੰਘ ਵੀ ਸਾਡੇ ਨਾਲ ਇਸ ਵਿਸ਼ੇ ਤੇ ਚਰਚਾ ਕਰਨਗੇ। ਸਭ ਤੋਂ ਪਹਿਲਾਂ ਦੋਹਾਂ ਮਹਿਮਾਨਾਂ ਦਾ ਸਵਾਗਤ ਕਰਦਾ ਵਿਕਰਮ ਜੀ, ਹਲਦੀ ਦੀ ਖੇਤੀ ਕਿਸਾਨਾਂ ਦੇ ਲਈ ਲਾਹੇਵੰਦ ਕਿਸ ਤਰ੍ਹਾਂ ਸਾਬਤ ਹੋ ਸਕਦੀ?
ਹਲਦੀ ਦੀ ਕਸ ਹਾਂ, ਹਲਦੀ ਦੀ ਜਿਹੜੀ ਕਾਸ਼ਤ ਆ ਉਹ ਇਸ ਤਰ੍ਹਾਂ ਇਸ ਤਰ੍ਹਾਂ ਹੋ ਸਕਦੀ ਆ ਲਿਖੇ ਕਿਸਾਨਾਂ ਵਾਸਤੇ ਲਾਹੇਵੰਦ ਕਿ ਇਹ ਜਿਹੜੀ ਆ ਫਸਲੀ ਚੱਕਰ ਜਿਹੜਾ ਕਣਕ ਝੋਨੇ ਦਾ ਉਹਦੇ ਨਾਲੋਂ ਅਲੱਗ ਆ। ਸਭ ਤੋਂ ਫਸਟ ਗੱਲ ਇਹਦੇ ਵਿੱਚ ਕਿ ਇਹਦੇ ਵਿੱਚ ਪਾਣੀ ਦੀ ਬਹੁਤ ਘੱਟ ਖਪਤ ਹੁੰਦੀ ਆ। ਸੈਕਿੰਡ, ਇਹਦੇ 'ਚ ਪ੍ਰੋਫਿਟ ਬਹੁਤ ਜ਼ਿਆਦਾ, ਔਰ ਥਰਡ ਗੱਲ ਹੈ ਵੀ ਜਿਹੜੀ ਇਹਦੇ 'ਤੇ ਕਰੋ ਕੁਦਰਤੀ ਕਰੋਪੀ ਆ ਉਹ ਬਹੁਤ ਘੱਟ ਪੈਂਦੀ ਆ, ਕਿਉਂਕਿ ਇਹ ਜਿਹੜੀ ਆ ਨੀਚੇ ਨੀਚੇ ਰਹਿਣੀ ਹਲਦੀ, ਧਰਤੀ ਦੇ ਵਿੱਚ ਰਹਿਣੀ, ਉੱਪਰੋਂ ਜਿਹੜੀ ਕੁਦਰਤੀ ਕਰੋਪੀ ਜਿਸ ਤਰ੍ਹਾਂ ਗੜੇ ਹੋਏ, ਬਾਰਿਸ਼ ਜ਼ਿਆਦਾ ਹੋਈ, ਉਹਦਾ ਇਹਦੇ 'ਤੇ ਕੋਈ ਜ਼ਿਆਦਾ ਅਸਰ ਨਹੀਂ ਪੈਣਾ ਹੈਗਾ। ਇਸ ਕਰਕੇ ਵੀ ਇਹ ਜਿਹੜੀ ਆ ਕਿਸਾਨਾਂ ਵਾਸਤੇ ਜ਼ਿਆਦਾ ਲਾਹੇਵੰਦ ਹੋ ਸਕਦੀ ਆ, ਕਿਉਂਕਿ ਇਹਦਾ ਇੱਕ ਰੇਟ ਵੀ ਜ਼ਿਆਦਾ ਹੈ, ਕਿਉਂਕਿ ਬਸ ਇਹਦੀ ਥੋੜ੍ਹੀ ਜਿਹੀ ਸਮੱਸਿਆ ਮਾਰਕੀਟਿੰਗ ਦੀ ਸਮੱਸਿਆ, ਬਾਕੀ ਉਸ ਤਰ੍ਹਾਂ ਓਵਰਆਲ ਵੀ ਜਿਹੜੀ ਕਿਸਾਨਾਂ ਵਾਸਤੇ ਬਹੁਤ ਅੱਛੀ ਫਸਲ ਹੋ ਸਕਦੀ ਆ।
ਜੀ ਵਿਕਰਮ ਜੀ, ਦੂਜੀਆਂ ਫਸਲਾਂ ਜਿਹੜੀਆਂ ਰਵਾਇਤੀ ਫਸਲਾਂ ਹੈਗੀਆਂ ਨੇ, ਉਹਨਾਂ ਦੇ ਮੁਕਾਬਲਤਨ ਜੇਕਰ ਇਸ ਫਸਲ ਦੇ ਮੁਨਾਫੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਲਾਹਾ ਮਿਲਦਾ?
ਮੁਨਾਫੇ ਦਾ ਇਸ ਤਰ੍ਹਾਂ ਹੈ ਜੀ, ਜੇ ਤਾਂ ਆਪਾਂ ਇਸ ਨੂੰ ਕੱਚੀ ਵੇਚਦੇ ਹਾਂ ਫਿਰ ਤਾਂ ਕੋਈ ਜ਼ਿਆਦਾ ਮੁਨਾਫਾ ਨਹੀਂ ਹੁੰਦਾ, ਪਰ ਜੇ ਇਹਨੂੰ ਆਪਾਂ ਬੋਇਲ ਕਰਕੇ ਪ੍ਰੋਸੈਸ ਕਰਕੇ ਕਹਿ ਲਓ ਵੀ ਹਲਦੀ ਪਾਊਡਰ ਬਣਾ ਕੇ ਵੇਚਦੇ ਹਾਂ, ਫਿਰ ਇਹਦੇ ਵਿੱਚ ਚੰਗਾ ਪ੍ਰੋਫਿਟ ਹੈ। ਕਹਿ ਲਓ ਵੀ ਇਹਦੇ ਵਿੱਚ ਜੇ ਕਿੱਲੇ ਦੇ ਵਿੱਚੋਂ ਮਿਨੀਮਮ ਸੌ ਕੁਇੰਟਲ ਨਿਕਲਦੀ ਆ ਅਤੇ ਉਹਦੇ ਵਿੱਚੋਂ ਪ੍ਰੋਸੈਸ ਕਰਕੇ ਹਲਦੀ ਪਾਊਡਰ ਰਹਿ ਜਾਂਦਾ ਵੀਹ ਕੁਇੰਟਲ, ਔਰ ਵੀਹ ਕੁਇੰਟਲ ਨੂੰ ਤੁਸੀਂ ਗੁਣਾ ਕਰ ਲਓ ਸੌ ਨਾਲ, ਮਿਨੀਮਮ ਰੇਟ ਸੌ ਰੁਪਈਆ ਹੈ, ਅਤੇ ਆਪੇ ਲਾ ਲਓ ਦੋ ਲੱਖ ਰੁਪਈਆ ਤੁਸੀਂ ਇਹਦੇ ਵਿੱਚੋਂ ਕਮਾ ਸਕਦੇ ਹੋ।
ਜੀ, ਇਹ ਪ੍ਰਤੀ ਏਕੜ ਦਾ ਹਿਸਾਬ ਤੁਹਾਡੇ ਦੁਆਰਾ ਦੱਸਿਆ ਜਾ ਰਿਹਾ ਕਿ ਪ੍ਰਤੀ ਏਕੜ ਇੰਨੀ ਕਮਾਈ ਹੋ ਸਕਦੀ ਹੈ।
ਸੌਰੀ,
ਇਹ ਪ੍ਰਤੀ ਏਕੜ ਦੇ ਹਿਸਾਬ ਨਾਲ ਇੰਨਾ ਪੈਸਾ ਕਮਾਇਆ ਜਾ ਸਕਦਾ ਹੈ ਜਾਂ ਫਿਰ ਅਸੀਂ ਕੁਆਂਟਲਾਂ ਦੇ ਹਿਸਾਬ ਨਾਲ ਗੱਲ ਕਰ ਸਕਦੇ?
ਨਹੀਂ ਨਹੀਂ, ਪ੍ਰਤੀ ਏਕੜ ਦੇ ਹਿਸਾਬ ਨਾਲ ਮੈਂ ਦੱਸ ਰਿਹਾ।
ਪ੍ਰਤੀ ਏਕੜ ਦੇ।
ਹਾਂਜੀ
ਵਿਕਰਮ ਜੀ, ਜਦੋਂ ਤੁਸੀਂ ਸ਼ੁਰੂਆਤ ਕੀਤੀ ਤਾਂ ਕੀ ਸ਼ੁਰੂਆਤ ਦੇ ਦੌਰਾਨ ਇਸ ਖੇਤੀ ਨੂੰ ਕਰਨ ਦੇ ਲਈ ਮੁਸ਼ਕਲਾਂ ਆਈਆਂ?
ਹਾਂਜੀ, ਮੁਸ਼ਕਿਲਾਂ ਤਾਂ ਆਈਆਂ। ਪਹਿਲਾਂ ਥੋੜ੍ਹਾ ਜਿਹਾ ਇਹਦੇ ਵਿੱਚ ਇਹ ਸੀ ਵੀ ਇਹਦੇ ਪੁੰਗਰਨ ਦਾ ਵੀ ਥੋੜ੍ਹੀ ਪ੍ਰੋਬਲਮ ਆਈ ਸੀ ਥੋੜ੍ਹਾ। ਇਹਦੇ ਵਿੱਚ ਜ਼ਿਆਦਾ ਗਰਮੀ ਦੇ ਵਿੱਚ ਜੇ ਆਪਾਂ ਇਹਨੂੰ ਬੀਜਾਂਗੇ, ਉਹਦੇ ਵਿੱਚ ਕਹਿ ਲਓ ਪਟਾਕਾ ਮਾਰ ਜਾਂਦੀ, ਮਤਲਬ ਕਿ ਵੀ ਜਿਹੜੀ ਆ ਹਲਦੀ ਅੰਦਰ ਪਈ ਉਹ ਖਰਾਬ ਹੋ ਜਾਂਦੀ ਆ। ਅਤੇ ਹੋਰ ਇਹਦੇ ਵਿੱਚ ਕਈ ਥੋੜ੍ਹੀਆਂ ਮੁਸ਼ਕਿਲਾਂ ਆਈਆਂ ਸੀ, ਬਟ ਫਿਰ ਵੀ ਥੋੜ੍ਹਾ ਟਾਈਮ ਪਾ ਕੇ ਅਤੇ ਉਹ ਮੁਸ਼ਕਿਲਾਂ ਅਸੀਂ ਸੋਲਵ ਕਰ ਲਈਆਂ ਅਤੇ ਹੁਣ ਵਧੀਆ ਚੱਲ ਰਿਹਾ।
ਸੁਖਵਿੰਦਰ, ਜਦੋਂ ਮੁਨਾਫਾ ਇੰਨਾ ਜ਼ਿਆਦਾ ਹੈ ਡਿਵਰਸੀਫਿਕੇਸ਼ਨ ਦੇ ਵਿੱਚ, ਖੇਤੀ ਵਿਭਿੰਨਤਾ ਦੇ ਵਿੱਚ, ਸਰਕਾਰ ਦੇ ਵੱਲੋਂ ਵੀ ਨਾਅਰਾ ਲਗਾਇਆ ਜਾਂਦਾ ਹੈ ਕਿ ਖੇਤੀ ਵਿਭਿੰਨਤਾ ਬਹੁਤ ਲਾਜ਼ਮੀ ਹੈ, ਤਾਂ ਜਿਸ ਤਰ੍ਹਾਂ ਕਿ ਹੁਣੇ ਵਿਕਰਮ ਸਿੰਘ ਹੋਰਾਂ ਨੇ ਕਿਹਾ ਕਿ ਦਿੱਕਤਾਂ ਆਉਂਦੀਆਂ ਨੇ ਮੰਡੀਕਰਨ ਦੀਆਂ, ਤਾਂ ਸਰਕਾਰ ਕਿਉਂ ਨਹੀਂ ਉਪਰਾਲੇ ਕਰਦੀ?
ਬਿਲਕੁਲ, ਸਰਕਾਰ ਨੂੰ ਇਸ ਵੱਲ ਖਾਸ ਧਿਆਨ ਦੇਣ ਦੀ ਲੋੜ ਹੁੰਦੀ ਹੈ, ਕਿਉਂਕਿ ਹਾਲੇ ਜਿਹੜਾ ਬੇਸਿਕ ਸਰਕਾਰ ਦਾ ਇਹੀ ਲੱਗਿਆ ਹੋਇਆ ਕਿ ਜਿਹੜਾ ਕਣਕ ਝੋਨੇ ਦਾ ਜਿਹੜਾ ਹੈ ਕਿਸਾਨ ਜ਼ਿਆਦਾਤਰ ਉਸ ਦੀ ਖੇਤੀ ਕਰ ਰਿਹਾ ਹੈ, ਤਾਂ ਇਸ ਕਰਕੇ ਹਾਲੇ ਸਰਕਾਰ ਦਾ ਉਹ ਬੇਸ਼ੱਕ ਸਰਕਾਰ ਕਹਿੰਦੀ ਹੈ ਫਸਲੀ ਚੱਕਰ ਚੋਂ ਬਾਹਰ ਕੱਢਣ ਦੀ, ਪਰ ਉਸ ਤਰ੍ਹਾਂ ਦਾ ਜ਼ੋਰ ਨਹੀਂ ਲਾ ਰਹੀ। ਜਿਵੇਂ ਇਹਨਾਂ ਨੇ ਕਿਹਾ ਕਿ ਜੇਕਰ ਇਹਨੂੰ ਪ੍ਰੋਸੈਸਿੰਗ ਸਿਸਟਮ ਲਗਾਇਆ ਜਾਵੇ ਤਾਂ ਕਿਸਾਨਾਂ ਲਈ ਕਾਫੀ ਲਾਹੇਵੰਦ ਹੋ ਸਕਦਾ ਹੈ, ਕਿਉਂਕਿ ਇਹ ਦੇਖਿਆ ਜਾ ਸਕਦਾ ਕਿ ਹਲਦੀ ਇੱਕ ਅਜਿਹੀ ਚੀਜ਼ ਹੈ ਜਿਹਦੀ ਡਿਮਾਂਡ ਬਹੁਤ ਜ਼ਿਆਦਾ ਹੈ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਮੋਸਟ ਜਿਹੜੀ ਹਲਦੀ ਆ ਰਹੀ ਹੈ ਬਾਹਰੋਂ ਆ ਰਹੀ ਹੈ, ਦੂਜੇ ਸੂਬਿਆਂ ਤੋਂ ਆ ਰਹੀ ਹੈ, ਅਤੇ ਜ਼ਿਆਦਾਤਰ ਸਾਡੀ ਰਸੋਈ ਦੇ ਵਿੱਚ ਹਰ ਸਬਜ਼ੀ ਹਰ ਦਾਲ ਦੇ ਵਿੱਚ ਹਲਦੀ ਦੀ ਵਰਤੋਂ ਹੁੰਦੀ ਹੈ, ਔਰ ਮੈਡੀਸਨ ਜਿਹੜੀ ਵੈਲਿਊਜ਼ ਨੇ ਉਹ ਬਹੁਤ ਜ਼ਿਆਦਾ ਨੇ। ਪੰਜਾਬ ਦੇ ਲਈ ਤਾਂ ਖਾਸ ਕਰਕੇ ਸ਼ੂਗਰ ਰੋਗੀਆਂ ਦੀ ਗਿਣਤੀ ਵੱਧ ਰਹੀ ਹੈ, ਬਲੱਡ ਪ੍ਰੈਸ਼ਰ ਦੀ ਗਿਣਤੀ ਵੱਧ ਰਹੀ ਹੈ, ਅਤੇ ਇਸ ਤਰ੍ਹਾਂ ਕੈਂਸਰ ਦੇ ਲਈ ਕਈ ਜਿਹੜੇ ਔਸ਼ਧੀਆਂ ਦੇ ਲਈ ਕਾਫੀ ਬੈਨੀਫਿਟ ਹੈ।
ਜੀ ਜੀ
ਅਤੇ ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਕਿਸਾਨ ਤਿਆਰ ਕਰਦੇ ਨੇ ਹਲਦੀ ਦੀ ਹਲਦੀ ਤਿਆਰ ਕਰਦੇ, ਖੁਦ ਪ੍ਰੋਸੈਸ ਕਰਦੇ ਨੇ।
ਸਿਕੰਦਰ, ਮੈਂ ਮਾਫੀ ਚਾਹਾਂਗਾ, ਸਾਡੇ ਨਾਲ ਇੱਕ ਦਰਸ਼ਕ ਜੁੜੇ ਨੇ ਕੋਟਕਪੂਰਾ ਤੋਂ, ਕਰਤਾਰ ਸਿੰਘ। ਕਰਤਾਰ ਸਿੰਘ ਜੀ, ਕੀ ਸਵਾਲ ਆ ਤੁਹਾਡਾ?
ਮੈਂ ਜੀ ਪ੍ਰੋਗਰਾਮ ਦੇਖ ਰਿਹਾ ਸੀਗਾ, ਇਹਦੇ ਵਿੱਚ ਕਿਸਾਨ ਵੀਰ ਮੇਰੇ ਬੈਠੇ ਆ, ਇੱਕ ਹਲਦੀ ਦੀ ਖੇਤੀ ਕਰ ਰਹੇ ਆ। ਮੈਂ ਇਹ ਜਾਣਨਾ ਚਾਹੁੰਦਾ ਹੈ ਵੀ ਜਿਹੜੀ ਇਹ ਖੇਤੀ ਆਪਾਂ ਕਰਨੀ ਹੈ, ਜਿਸ ਤਰ੍ਹਾਂ ਅਸੀਂ ਕਣਕ ਤੇ ਝੋਨੇ ਦੀ ਜਿਵੇਂ ਅਸੀਂ, ਕਿਉਂਕਿ ਅਸੀਂ ਲਗਾਤਾਰ ਕਣਕ ਝੋਨਾ ਹੀ ਹੁਣ ਤੱਕ ਬੀਜਦੇ ਆਏ ਹਾਂ, ਇਹਦੇ 'ਚ ਜੇ ਅਸੀਂ ਹਲਦੀ ਬੀਜੀਏ ਤਾਂ ਇਹਦੇ ਸਾਨੂੰ ਰੇਹ ਸਪਰੇਅ ਜਾਂ ਜਿਹੜੀ ਯੂਰੀਆ ਜਾਂ ਸਾਨੂੰ ਡੀ ਏ ਪੀ ਰੇਹ ਆ ਉਹ ਪਾਉਣੀ ਪਊਗੀ, ਜਾਂ ਸਾਨੂੰ ਕਿੰਨੀ ਕੁ ਜਿਹੜੀ ਹੈ ਕਣਕ ਜਾਂ ਝੋਨੇ ਨਾਲੋਂ ਕਿੰਨੀ ਕੁ ਸਾਡਾ ਘੱਟ ਖਰਚਾ ਹੋਊਗਾ, ਤੇ ਉਹ 'ਚ ਸਾਨੂੰ ਅੱਗੇ ਜਿਹੜਾ ਬਾਅਦ ਦੇ ਵਿੱਚ ਪੈਦਾਵਾਰ ਤੇ ਕੀ ਰੇਹ ਨਹੀਂ ਵੀ ਪਾਉਂਦੇ ਜਾਂ ਕਿੰਨੀ ਕੁ ਉਹਦੀ ਮਾਤਰਾ ਹੋਊਗੀ, ਇਹ ਥੋੜ੍ਹਾ ਜਿਹਾ ਜੇ ਦੱਸੋਗੇ ਜੀ ਤਾਂ ਇਹਦੇ ਬਾਰੇ ਮੈਂ ਜਾਣਨਾ ਚਾਹੁੰਦਾ ਸੀ।
ਜੀ, ਜੀ ਜੀ। ਵਿਕਰਮ ਜੀ, ਕਰਤਾਰ ਸਿੰਘ ਜੀ ਦਾ ਸਵਾਲ ਹੈ ਕਿ ਹਲਦੀ ਦੀ ਖੇਤੀ ਦੇ ਵਿੱਚ ਖਾਦਾਂ ਜਾਂ ਰੇਹਾਂ ਸਪਰੇਆਂ ਦੀ ਵਰਤੋਂ ਬਾਰੇ ਜਾਣਕਾਰੀ ਦਿਓ।
ਇਹਨਾਂ ਦਾ ਬਹੁਤ ਵਧੀਆ ਸਵਾਲ ਆ, ਪਰ ਮੈਂ ਦੱਸਣਾ ਚਾਹਾਂਗਾ ਵੀ ਹਲਦੀ ਦੀ ਕਾਸ਼ਤ ਵਾਸਤੇ ਖਾਦਾਂ ਜਿਹੜੀਆਂ ਰਸਾਇਣਿਕ ਖਾਦਾਂ ਵਾ ਉਹਨਾਂ ਦੀ ਬਿਲਕੁਲ ਜ਼ਰੂਰਤ ਨਹੀਂ ਆ। ਇਹਦੇ ਵਾਸਤੇ ਜਿਹੜਾ ਦੇਸੀ ਰੇਹ ਆ, ਦੇਸੀ ਰੂੜੀ ਕਹਿ ਸਕਦੇ, ਗੋਬਰ ਕਹਿ ਸਕਦੇ ਆਪਾਂ ਉਹਨੂੰ, ਉਹ ਆਪਾਂ ਘੱਟੋ ਘੱਟ ਦਸ ਟਰਾਲੀਆਂ ਇੱਕ ਏਕੜ ਵਾਸਤੇ ਚਾਹੀਦੀਆਂ ਵਾ। ਔਰ ਜਿਹੜੀ ਸਪਰੇਹਾਂ ਦੀ ਗੱਲ ਆ, ਸਪਰੇਹਾਂ ਵੀ ਬਹੁਤ ਘੱਟ ਜ਼ਰੂਰਤ ਪੈਂਦੀ ਆ। ਅਤੇ ਜੇ ਆਪਾਂ ਦੇਸੀ ਰੇਹ ਇਹਦੇ ਵਿੱਚ ਪਾਵਾਂਗੇ, ਅੱਛਾ ਚੰਗੀ ਇਹਦੀ ਧਿਆਨ ਰੱਖਾਂਗੇ, ਤਾਂ ਇਹਦਾ ਜਿਹੜਾ ਵਾ ਝਾੜ ਉਹ ਵੀ ਬਹੁਤ ਜ਼ਿਆਦਾ ਹੋਏਗਾ। ਅਗਰ ਆਪਾਂ ਦੇਸੀ ਰੇਹ ਵਗੈਰਾ ਨਹੀਂ ਪਾਵਾਂਗੇ ਤਾਂ ਉਹ ਝਾੜ ਬਹੁਤ ਘਟੇਗਾ।
ਜੀ ਵਿਕਰਮ ਜੀ, ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਬਿਜਾਈ ਤੋਂ ਲੈ ਕੇ ਪੁਟਾਈ ਤੱਕ ਦਾ ਇੱਕ ਵਾਰ ਵੇਰਵਾ ਜਿਹੜਾ ਹੈਗਾ ਉਹ ਦੱਸਿਆ ਜਾਵੇ।
ਹਾਂਜੀ ਬਿਲਕੁਲ। ਇਸ ਤਰ੍ਹਾਂ ਜੀ ਇਹਦੀ ਬਿਜਾਈ ਹੁੰਦੀ ਹੈ ਜੀ ਅਪ੍ਰੈਲ ਦੇ ਵਿੱਚੋਂ ਲੈ ਕੇ ਅਪ ਅੱਧ ਅਪ੍ਰੈਲ ਤੋਂ ਲੈ ਕੇ ਅੱਧ ਮਈ ਤੱਕ ਉਦੋਂ ਬਿਜਾਈ ਹੁੰਦੀ ਆ। ਕਿੱਲੇ ਦਾ ਛੇ ਤੋਂ ਅੱਠ ਕੁਇੰਟਲ ਤੱਕ ਬੀਜ ਲੱਗਦਾ ਹੈ। ਇਸ ਨੂੰ ਲਗਾਉਣਾ ਬਸ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਆਲੂ ਲੱਗਦੇ ਨੇ। ਆਲੂ ਪਲਾਂਟਰ ਨਾਲ ਆਪਾਂ ਇਹਨੂੰ ਆਰਾਮ ਨਾਲ ਲਗਾ ਸਕਦੇ ਹਾਂ। ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਪਰਾਲੀ ਪਰਾਲੀ ਪਾਉਣੀ ਹੈ। ਪਰਾਲੀ ਨਾਲ ਆਪਾਂ ਨੂੰ ਇਹ ਫਾਇਦਾ ਵਾ ਵੀ ਇੱਕ ਦੇ ਉੱਤੇ ਕਬਾੜ ਨਹੀਂ ਹੋਏਗਾ, ਇੱਕ ਆਪਣੀ ਪਾਣੀ ਦੀ ਬੱਚਤ ਹੋਏਗੀ, ਇੱਕ ਜਿਹੜੀ ਆ ਧਰਤੀ ਉਹ ਨਮੀ ਰਹੇਗੀ, ਜਿਸ ਕਰਕੇ ਇਹਦਾ ਥੱਲੇ ਫੁਟਵਾਰਾ ਹੈ ਉਹ ਜ਼ਿਆਦਾ ਹੋਏਗਾ।
ਜੀ।
ਔਰ ਇਸ ਤੋਂ ਬਾਅਦ ਆ ਗਈ ਇਸ ਨੂੰ ਗੁਡਾਈ। ਗੁਡ ਉਹਦੇ ਨਾਲ ਜਿਹੜੀ ਪਰਾਲੀ ਪਾਵਾਂਗੇ ਉਸ ਨਾਲ ਆਪਾਂ ਨੂੰ ਗੁਡਾਈ ਕਰਨ ਦੀ ਜ਼ਰੂਰਤ ਨਹੀਂ ਪੈਣੀ। ਇਸ ਤੋਂ ਬਾਅਦ ਇਹਨੂੰ ਘੱਟੋ ਘੱਟ ਸੱਤ ਅੱਠ ਪਾਣੀ ਲੱਗਣਗੇ। ਸੱਤ ਅੱਠ ਪਾਣੀ ਲੱਗਣ ਤੋਂ ਬਾਅਦ ਇਹਨੂੰ ਜੇ ਕੋਈ ਬਾਈ ਚਾਂਸ ਜੇ ਕੋਈ ਇਹਨੂੰ ਲੱਗਦੀ ਹੈ ਉੱਲੀ ਵਗੈਰਾ ਲਗਾ ਲੱਗਦੀ ਹੈ, ਇਸ ਨੂੰ ਆਪਾਂ ਐਮ ਪੰਤਾਲੀ ਸਪਰੇਅ ਕਰ ਸਕਦੇ ਹਾਂ, ਜਾਂ ਕੋਈ ਦੇਸੀ ਤਰੀਕੇ ਵੀ ਹੈਗੇ ਆ ਜਿਨ੍ਹਾਂ ਨਾਲ ਆਪਾਂ ਇਸ ਨੂੰ ਉੱਲੀ ਨੂੰ ਦੂਰ ਕਰ ਸਕਦੇ ਹਾਂ, ਜਿਸ ਤਰ੍ਹਾਂ ਖੱਟੀ ਲੱਸੀ ਵਗੈਰਾ ਹੋਈ, ਅਤੇ ਉਹ ਕਹਿ ਲਓ ਵੀ ਔਰਗੈਨਿਕ ਹੋ ਜਾਂਦੀ, ਫਿਰ ਜਦ ਲਿਟਲ ਔਰਗੈਨਿਕ ਹੋ ਜਾਂਦੀ ਆ।
ਜੀ
ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਪੱਟ ਲੈਂਦੇ ਹਾਂ ਫਰਵਰੀ ਦੇ ਵਿੱਚ, ਜਨਵਰੀ ਦੇ ਵਿੱਚ ਪੁੱਟੀ ਦੀ ਆ।
ਜੀ
ਜਨਵਰੀ ਦੇ ਵਿੱਚ ਪੱਟ ਕੇ ਅਤੇ ਉਹਦੇ ਜਿਹੜੇ ਇਹਦੇ ਦੋ ਦੋ ਹਿੱਸੇ ਹੁੰਦੇ ਆ, ਇੱਕ ਉਹਦਾ ਇਹਦਾ ਬਲਬ ਔਰ ਸੈਕਿੰਡ is finger.
ਜੀ
ਇਹਨਾਂ ਦੋਵਾਂ ਨੂੰ ਆਪਸ ਦੇ ਵਿੱਚ ਡਿਵਾਈਡ ਕਰ ਲਈਦਾ। ਡਿਵਾਈਡ ਕਰਨ ਤੋਂ ਬਾਅਦ ਦੋਵਾਂ ਨੂੰ ਅਲੱਗ-ਅਲੱਗ ਰੱਖ ਕੇ ਔਰ ਇਹ ਜਿਹੜੇ ਆ ਬਲਬ ਆ ਇਹ ਥੋੜ੍ਹੇ ਜਿਹੇ ਪ੍ਰੋਸੈ ਬੋਇਲ ਕਰਨ ਨੂੰ ਜ਼ਿਆਦਾ ਟਾਈਮ ਲੈਂਦੇ ਆ, ਔਰ ਜਿਹੜੇ ਫਿੰਗਰ ਆ ਉਹ ਥੋੜ੍ਹਾ ਘੱਟ ਟਾਈਮ ਲੈਂਦੇ ਆ। ਇਸ ਤੋਂ ਬਾਅਦ ਆਪਾਂ ਪੁਟਾਈ ਕਰਨ ਤੋਂ ਬਾਅਦ ਇਸ ਨੂੰ ਆਪਾਂ ਜਿਹੜੀ ਗਾਜਰਾਂ ਵਾਲੀ ਮਸ਼ੀਨ ਹੁੰਦੀ ਆ ਉਹਦੇ ਵਿੱਚ ਆਪਾਂ ਇਸ ਨੂੰ ਧੋਣਾ ਵਾ। ਧੋਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਸ ਨੂੰ ਬੋਇਲ ਕਰ ਲੈਣਾ। ਆਪਾਂ ਚਾਹੇ ਪਤੀਲੇ ਦੇ ਵਿੱਚ ਕਰ ਲਓ, ਚਾਹੇ ਸਟੀਮ ਨਾਲ ਵੀ ਇਸ ਨੂੰ ਬੋਇਲ ਕਰ ਸਕਦੇ ਹੋ। ਵੱਡੇ ਵੱਡੇ ਕੁੱਕਰ ਆਉਂਦੇ ਆ, ਥੋੜ੍ਹੇ ਵੱਡੇ ਲੈਵਲ 'ਤੇ ਹੋ ਜਾਂਦਾ ਵਾ, ਸਟੀਮ ਨਾਲੇ ਵੀ ਇਹਦੀ ਜਿਹੜੀ ਆ ਮੈਡੀਸਨ ਵੈਲਿਊ ਆ ਉਹ ਬਣੀ ਰਹਿੰਦੀ ਆ।
ਥੋੜ੍ਹੀ ਜ਼ਿਆਦਾ ਰਹਿੰਦੀ ਆ।
ਜੀ।
ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਸੁਕਾਉਣ ਤੋਂ ਬਾਅਦ ਪੋਲਿਸ਼ ਪੋਲਿਸ਼ ਵੀ ਉਸੇ ਨਾਲ ਹੋ ਸਕਦੀ ਗਾਜਰਾਂ ਵਾਲੀ ਮਸ਼ੀਨ ਨਾਲ। ਇਹਦੇ ਨਾਲ ਪੋਲਿਸ਼ ਨਾਲ ਇਸ ਤਰ੍ਹਾਂ ਵੀ ਇਹਦਾ ਸਾਰਾ ਜਿਹੜਾ ਵਾ ਕੂੜਾ ਕਬਾੜ ਉਹ ਸਾਰਾ ਬਾਹਰ ਨਿਕਲ ਜਾਂਦਾ ਹੈ, ਸਾਫ਼ ਹਲਦੀ ਹੋ ਜਾਂਦੀ ਆ। ਉਸ ਤੋਂ ਬਾਅਦ ਆਪਾਂ ਉਹਨੂੰ ਹਲਦੀ ਪਾਊਡਰ ਬਣਾ ਕੇ ਮਾਰਕੀਟ ਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਵੇਚ ਸਕਦੇ ਹਾਂ।
ਯਾਨੀ ਕਿ ਹਲਦੀ ਪਾਊਡਰ ਬਣਾ ਕੇ ਉਸ ਨੂੰ ਮਾਰਕੀਟ ਦੇ ਵਿੱਚ ਉਸ ਤੋਂ ਬਾਅਦ ਵੇਚਿਆ ਜਾ ਸਕਦਾ ਹੈ। ਵਿਕਰਮ ਜੀ, ਕਿਸਮਾਂ ਕਿਹੜੀਆਂ-ਕਿਹੜੀਆਂ ਨੇ ਹਲਦੀ ਦੀਆਂ ਤੇ ਤੁਸੀਂ ਕਿਹੜੀ ਕਿਸਮ ਬੀਜਦੇ ਹੋ?
ਇਹਦੀਆਂ ਕਿਸਮਾਂ ਮੇਨ ਕਰਕੇ ਆਪਣੇ ਪੰਜਾਬ ਦੇ ਵਿੱਚ ਰਾਜਾ ਪਰੀ, ਸ਼ੀਲਮ, ਇਹ ਦੋ ਕਿਸਮਾਂ ਜ਼ਿਆਦਾ ਚੱਲ ਰਹੀਆਂ, ਪਰ ਰਾਜਾ ਪਰੀ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਹੈ, ਥੋੜ੍ਹੇ ਜਿਹੇ ਕਿਸਾਨਾਂ ਨੇ ਲਾਈ ਸੀ ਰਾਜਾ ਪਰੀ। ਪਰ ਹੁਣ ਪੰਜਾਬ ਯੂਨੀਵਰਸਿਟੀ, ਪੰਜਾਬ Agriculture University ਲੁਧਿਆਣਾ ਨੇ ਵੀ ਇਹ 'ਤੇ ਰਿਸਰਚ ਕੀਤੀ, ਉਹਨਾਂ ਨੇ ਵੀ ਦੋ ਕਿਸਮਾਂ ਕੱਢੀਆਂ ਵਾ, ਇੱਕ ਪੰਜਾਬ ਹਲਦੀ ਨੰਬਰ ਵਨ ਔਰ ਇੱਕ ਪੰਜਾਬ ਹਲਦੀ ਨੰਬਰ ਟੂ। ਇਹ ਦੋਵੇਂ ਕਿਸਮਾਂ ਵੀ ਬਹੁਤ ਅੱਛੀਆਂ ਨੇ, ਇਹਨਾਂ ਦਾ ਚੰਗਾ ਝਾੜ ਆ। ਜਿਹੜੀ ਸ਼ੀਲਮ ਹਲਦੀ ਆ ਉਹਦਾ ਮੈਡੀਸਿਨ ਵੈਲਿਊ ਜ਼ਿਆਦਾ ਉਹਦੀ ਉਹਦੀ ਕਿਉਂਕਿ ਕੁਰਕਮਿਨ ਆਇਲ ਹੁੰਦਾ ਇੱਕ ਇਹਦੇ ਵਿੱਚ ਹਲਦੀ ਦੇ ਵਿੱਚ, ਉਹ ਉਹਦੇ ਵਿੱਚ ਜ਼ਿਆਦਾ ਸਭ ਤੋਂ ਜ਼ਿਆਦਾ ਸ਼ੀਲਮ ਹਲਦੀ ਦੇ ਵਿੱਚ ਆ। ਅਸੀਂ ਵੀ ਉਹੀ ਸ਼ੀਲਮ ਹਲਦੀ ਲਗਾਈ ਹੋਈ ਆ।
ਵਿਕਰਮ ਜੀ, ਤੁਸੀਂ ਗੱਲ ਕੀਤੀ ਹੈ ਕਿ ਇਹ ਜਿਹੜੀਆਂ ਕਿਸਮਾਂ ਹੈਗੀਆਂ ਨੇ ਇਹਨਾਂ ਦੇ ਵਿੱਚੋਂ ਸਭ ਤੋਂ ਵਧੀਆ ਕਿਸਮਾਂ ਬਾਰੇ ਜਾਣਕਾਰੀ ਦਿੱਤੀ ਹੈ। ਮੈਂ ਸੁਖਵਿੰਦਰ ਕੋਲ ਜਾਣਾ ਚਾਹੂੰਗਾ। ਸੁਖਵਿੰਦਰ, ਕਿਸਾਨਾਂ ਦਾ ਕੀ ਫਰਜ਼ ਬਣਦਾ ਹੈ ਕਿ ਖੇਤੀ ਵਿਭਿੰਨਤਾ ਦੇ ਨਾਅਰੇ ਨੂੰ ਬੁਲੰਦ ਕੀਤਾ ਜਾ ਸਕੇ?
ਬਿਲਕੁਲ ਰਮਨ, ਇੱਕ ਜ਼ਰੂਰ ਗੱਲ ਇੱਥੇ ਦੇਖਣ ਵਾਲੀ ਹੈਗੀ ਹੈ, ਜਿਵੇਂ ਪੜ੍ਹੇ ਲਿਖੇ ਕਿਸਾਨ ਨੇ, ਆਮ ਤੌਰ ਤੇ ਜਿਹੜੇ ਜ਼ਿਆਦਾਤਰ ਖੇਤੀ ਨੂੰ ਕਰ ਰਹੇ ਨੇ ਕਿਸਾਨ, ਜਾਗਰੂਕਤਾ ਘੱਟ ਹੋਣ ਕਰਕੇ ਜਾਂ ਅਜਿਹੀ ਜਿਵੇਂ ਹਲਦੀ ਦੀ ਖੇਤੀ ਇੱਕ ਖੇਤੀ ਹੈ, ਇੱਕ ਪ੍ਰੋਫੈਸ਼ਨਲੀ ਖੇਤੀ ਹੈ, ਯਾਨੀ ਇਹਦੇ ਤੋਂ ਖੇਤੀ ਕਰਨ ਤੋਂ ਲੈ ਕੇ ਮੰਡੀ ਕਰਨ ਦਾ ਇੱਕ ਇੱਕ ਤਰ੍ਹਾਂ ਨਾਲ ਕਿਸਾਨ ਨੂੰ ਪੂਰਾ ਪ੍ਰੋਫੈਸ਼ਨਲੀ ਚੱਲਣਾ ਪੈਂਦਾ, ਉਹਨੂੰ ਦੇਖਣਾ ਪੈਂਦਾ ਮੰਡੀ ਕਿੱਥੇ ਆ, ਮਾਰਕੀਟਿੰਗ ਕਿੱਥੇ ਆ, ਉਹਦਾ ਇਹਦਾ ਬਿਜਾਈ ਦਾ ਹੋਰ ਦਾ ਸਾਰਾ ਜਿਹੜਾ ਢੰਗ ਆ। ਤੇ ਇਹ ਕਣਕ ਝੋਨੇ ਵਾਂਗੂ ਸੌਖੀ ਖੇਤੀ ਨਹੀਂ ਹੁੰਦੀ ਪ੍ਰੋਫੈਸ਼ਨਲੀ, ਇਸ ਕਰਕੇ ਕਿਸਾਨ ਨੂੰ ਇਹ 'ਤੇ ਵੱਧ ਧਿਆਨ ਕੇਂਦਰਿਤ ਕਰਨਾ ਪੈਂਦਾ। ਆਪਣੇ ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਇਹ ਹੁੰਦਾ ਹੈ ਕਿ ਕਿਸਾਨ ਪਿੱਛੇ ਬਹੁਤ ਛੇਤੀ ਲੱਗ ਜਾਂਦੇ ਨੇ। ਜੇਕਰ ਇੱਕ ਕਿਸਾਨ ਨੂੰ ਪ੍ਰੋਫਿਟ ਕਮਾਉਂਦਾ ਤਾਂ ਨਾਲ ਦੀ ਨਾਲ ਦੂਜੇ ਕਿਸਾਨ ਨੇ ਸ਼ੁਰੂ ਕਰ ਦੇਣੀ, ਪਰ ਉਹ ਇਹ ਨਹੀਂ ਦੇਖਦੇ ਕਿ ਮਾਰਕੀਟਿੰਗ ਕਿੱਥੇ ਹੁੰਦੀ ਹੈ, ਕਿਸ ਤਰ੍ਹਾਂ ਕਿੱਥੇ ਅਸੀਂ ਵੇਚ ਸਕਦੇ ਹਾਂ, ਕਿੰਨੀ ਕੁ ਲਾਉਣੀ ਚਾਹੀਦੀ ਹੈ ਇਸ ਨੂੰ, ਕਿੰਨੇ ਨਹੀਂ ਲਾਉਣੀ ਚਾਹੀਦੀ। ਕਈ ਤਾਂ ਜੇ ਇੱਕ ਸਾਲ ਪ੍ਰੋਫਿਟ ਹੁੰਦਾ ਕਿਸਾਨ ਨੂੰ ਤਿੱਗਣਾ ਚੌਗਣਾ ਵੇਚ ਲੈਂਦੇ। ਤਾਂ ਇਸ ਕਰਕੇ ਜਦੋਂ ਮਾਰਕੀਟ ਦੇ ਵਿੱਚ ਬਹੁਤਾਤ ਹੋ ਜਾਂਦੀ ਹੈ ਤਾਂ ਉਦੋਂ ਕਿਸਾਨਾਂ ਨੂੰ ਘਾਟਾ ਖਾਣਾ ਪੈਂਦਾ, ਉਹ ਮੁੜ ਕੇ ਫਿਰ ਕਣਕ ਝੋਨੇ ਵਿੱਚ ਆ ਜਾਂਦੇ।
ਜੀ,
ਕਹਿਣ ਦਾ ਮਤਲਬ ਇਹ ਥੋੜ੍ਹਾ ਜਿਹਾ ਜਾਗਰੂਕ ਹੋ ਕੇ ਥੋੜ੍ਹਾ ਇਹਨੂੰ ਸਮਝ ਕੇ ਪ੍ਰੋਫੈਸ਼ਨਲ ਢੰਗ ਦੇ ਨਾਲ ਜਿਹੜਾ ਇਸ ਨੂੰ ਕੀਤਾ ਜਾ ਸਕਦਾ, ਤਦ ਹੀ ਇਹ ਜਿਹੜਾ ਹੈ ਕਾਮਯਾਬ ਹੋ ਸਕਦੀ ਹੈ।
ਕਹਿਣ ਦਾ ਭਾਵ ਹੈ ਕਿ ਜੇਕਰ ਕਿਸਾਨ ਵੀਰੋ ਤੁਸੀਂ ਇਹ ਖੇਤੀ ਕਰਨਾ ਚਾਹੁੰਦੇ ਹੋ ਤਾਂ ਆਤਮ ਨਿਰਭਰ ਹੋਣਾ ਬਹੁਤ ਲਾਜ਼ਮੀ ਹੈ। ਤੁਸੀਂ ਸਰਕਾਰ ਤੇ ਨਿਰਭਰ ਨਹੀਂ ਕਰ ਸਕਦੇ ਤੇ ਨਾ ਹੀ ਬਾਗਬਾਨੀ ਵਿਭਾਗ ਤੇ। ਹਲਦੀ ਦੀ ਖੇਤੀ ਦੀ ਗੱਲ ਕਰੀਏ ਤਾਂ ਤੁਸੀਂ ਜਿਸ ਤਰ੍ਹਾਂ ਇਸ ਦੀ ਬਿਜਾਈ ਤੋਂ ਲੈ ਕੇ ਪੁਟਾਈ ਤੱਕ ਦਾ ਸਾਰਾ ਪ੍ਰੋਸੀਜਰ ਕਿਸਾਨ ਵੀਰਾਂ ਨੂੰ ਦੱਸਿਆ, ਹੁਣ ਬੀਜ ਬਾਰੇ ਗੱਲ ਕਰਾਂਗੇ ਕਿ ਕੀ ਹਰ ਵਾਰ ਬੀਜ ਲੈਣਾ ਮੁੱਲ ਖਰੀਦਣਾ ਲਾਜ਼ਮੀ ਹੈ ਜਾਂ ਫਿਰ ਤੁਸੀਂ ਆਪ ਵੀ ਬੀਜ ਤਿਆਰ ਕਰਦੇ ਹੋ?
ਨਹੀਂ ਨਹੀਂ ਬਿਲਕੁਲ ਨਹੀਂ, ਇਹ ਬੀਜ ਹਰ ਵਾਰੀ ਨਵਾਂ ਲੈਣ ਦੀ ਕੋਈ ਲੋੜ ਕੋਈ ਨਹੀਂ ਹੈ। ਜਿਹੜੇ ਇਹਦੇ ਵਿੱਚ ਬਲਬ ਹੁੰਦੇ ਆ, ਜਿਹੜੀ ਹਲਦੀ ਦੇ ਜਦੋਂ ਆਪਾਂ ਪੁਟਾਈ ਕਰਦੇ ਹਾਂ ਉਹਦੇ ਵਿੱਚ ਜਿਹੜੇ ਬਲਬ ਹੁੰਦੇ ਆ ਆਪਾਂ ਉਹਨੂੰ ਹੀ ਆਪਾਂ ਦੁਬਾਰੇ ਲਗਾ ਸਕਦੇ ਹਾਂ, ਔਰ ਬਲਬ ਨਾਲੋਂ ਫਿੰਗਰ ਨਾਲੋਂ ਬਲਬ ਦਾ ਜਿਹੜਾ ਝਾੜ ਹੈ ਉਹ ਜ਼ਿਆਦਾ ਆਏਗਾ।
ਜੀ ਜੀ
ਇਸ ਕਰਕੇ ਮੈਂ ਕਿਸਾਨਾਂ ਨੂੰ ਸੁਜੈਸਟ ਕਰਨਾ ਚਾਹਾਂਗਾ ਕਿ ਵੀ ਜੇ ਉਹਨਾਂ ਨੇ ਹਲਦੀ ਲਗਾਉਣੀ ਹੈ ਤਾਂ ਉਹ ਵਧੀਆ ਕੁਆਲਿਟੀ ਦੇ ਬਲਬ ਲੈ ਕੇ ਉਹਨਾਂ ਨੂੰ ਹੀ ਲਗਾਉਣ।
ਵਿਕਰਮ ਜੀ, ਰਵਾਇਤੀ ਫਸਲੀ ਚੱਕਰ ਤੋਂ ਹਟ ਕੇ ਜਾਂ ਪੜ੍ਹਾਈ ਪੂਰੀ ਕਰਨ ਦੇ ਬਾਵਜੂਦ ਵੀ ਇੱਕ ਪੜ੍ਹੇ ਲਿਖੇ ਨੌਜਵਾਨ ਹੋਣ ਦੇ ਨਾਤੇ ਤੁਸੀਂ ਇਸ ਖੇਤੀ ਨੂੰ ਹੀ ਕਿਉਂ ਚੁਣਿਆ?
ਇਸ ਤਰ੍ਹਾਂ ਜੀ, ਇੱਕ ਤਾਂ ਰਵਾਇਤੀ ਚੱਕਰ ਦੇ ਵਿੱਚ ਇਹ ਸਭ ਤੋਂ ਵੱਡੀ ਪ੍ਰੋਬਲਮ ਸੀ, ਇੱਕ ਪਾਣੀ ਦੀ ਸਮੱਸਿਆ, ਨ ਪ੍ਰੋਫਿਟ ਘੱਟ ਹੋਣਾ ਔਰ ਇੱਕ ਕੁਦਰਤੀ ਕਰੋਪੀ ਦੀ ਮਾਰ ਜ਼ਿਆਦਾ। ਜਿਹੜੀ ਹਲਦੀ ਆ ਉਹਦੇ ਵਿੱਚ ਇਹ ਆ ਵੀ ਇਹ ਪਾਣੀ ਦੀ ਸਮੱਸਿਆ ਵੀ ਘੱਟ ਆ ਔਰ ਕੁਦਰਤੀ ਕਰੋਪੀ ਵੀ ਘੱਟ ਆ ਔਰ ਪ੍ਰੋਫਿਟ ਵੀ ਜ਼ਿਆਦਾ ਵਾ। ਔਰ ਉਸ ਤੋਂ ਬਾਅਦ ਜਿਹੜਾ ਮੈਂ ਆਪਣੀ ਐਜੂਕੇਸ਼ਨ ਤੋਂ ਬਾਅਦ ਮੈਂ ਇਹ ਕਿਉਂ ਚੁਣਿਆ, ਇਸ ਦਾ ਇਸ ਤਰ੍ਹਾਂ ਵੀ ਐਜੂਕੇਸ਼ਨ ਤੋਂ ਬਾਅਦ ਜੇ ਮੈਂ ਜੋਬ ਕਰਦਾ ਵੀ ਪ੍ਰਾਈਵੇਟ ਮਿਨੀਮਮ ਪੰਦਰਾਂ ਹਜ਼ਾਰ ਰੁਪਏ ਦੀ ਕਰਦਾ ਔਰ ਉਹਦੇ ਵਿੱਚ ਮੈਂ ਇੰਨਾ ਮੇਰਾ ਆਪਣਾ ਗੁਜ਼ਾਰਾ ਨਹੀਂ ਸੀ ਚੱਲ ਸਕਦਾ। ਔਰ ਅੱਠ ਘੰਟੇ ਮਿਨੀਮਮ ਮਿਨੀਮਮ ਮੈਂ ਪ੍ਰਾਈਵੇਟ ਕੰਪਨੀ ਵਿੱਚ ਕਿਤੇ ਜੋਬ ਕਰਦਾ ਔਰ ਉਹਨਾਂ ਨੇ ਵੀ ਪੂਰਾ ਕਹਿ ਲਓ ਵੀ ਖੂਨ ਨਿਚੋੜ ਲੈਂਦੇ ਆ ਪੂਰਾ। ਅਤੇ ਇਹਦੇ ਨਾਲ ਚੰਗਾ ਵੀ ਮੈਂ ਆਪਣੀ ਖੇਤੀ ਕਰ ਰਿਹਾ ਔਰ ਆਪਣੀ ਵਧੀਆ ਤਰੀਕੇ ਨਾਲ ਕਰ ਰਿਹਾ, ਕੋਈ ਮੈਨੂੰ ਪ੍ਰੋਬਲਮ, ਸਿਰਫ ਕਹਿ ਲਓ ਵੀ ਨਿਗਰਾਨੀ ਕਰਨੀ ਆ।
ਜੀ
ਅੱਜ ਕੱਲ੍ਹ ਖੇਤੀ ਹੈ ਵੀ ਨਿਗਰਾਨੀ ਦੀ ਖੇਤੀ ਆ ਜੀ, ਕਿਉਂਕਿ ਇਕੱਲਾ ਬੰਦਾ ਕਿੰਨੀ ਕਰ ਸਕਦਾ, ਪਰ ਜੇ ਨਿਗਰਾਨੀ ਅੱਛੀ ਹੋਵੇ ਤਾਂ ਖੇਤੀ ਦੇ ਵਿੱਚ ਚੰਗਾ ਤੁਸੀਂ ਪ੍ਰੋਫਿਟ ਲੈ ਸਕਦੇ ਹੋ।
ਜੀ। ਤੁਸੀਂ ਇਸ ਖੇਤੀ ਨੂੰ ਇਕੱਲੇ ਹੀ ਕਰਦੇ ਹੋ ਜਾਂ ਫਿਰ ਪਰਿਵਾਰ ਚੋਂ ਕਿਸੇ ਹੋਰ ਮੈਂਬਰ ਦਾ ਵੀ ਸਾਥ ਹੈ?
ਮੇਰੇ ਫਾਦਰ ਸਾਹਿਬ ਮੇਰੇ ਨਾਲ ਨੇ, ਉਹ ਮੇਰਾ ਸਾਥ ਦਿੰਦੇ ਆ, ਉਹ ਪੂਰਾ ਮੈਨੂੰ ਜਿੱਥੇ ਮੈਨੂੰ, ਉਹ ਵੀ ਵੈਲ ਐਜੂਕੇਟਡ ਆ, ਉਹ ਵੀ ਜਿੰਨਾ ਮੈਨੂੰ ਹੋ ਸਕਦਾ ਆਪਣੀ ਪੂਰੀ ਜਿੰਨੀ ਉਹਨਾਂ ਨੂੰ ਨੌਲੇਜ ਆ ਅਤੇ ਉਹ ਮੈਨੂੰ ਆਪਣੀ ਪ੍ਰੋਵਾਈਡ ਕਰਦੇ, ਨੌਲੇਜ ਪ੍ਰੋਵਾਈਡ ਕਰਦੇ ਆ।
ਜੀ। ਕਿੰਨੇ ਸਮੇਂ ਤੋਂ ਤੇ ਕਿੰਨੇ ਏਕੜ ਤੁਸੀਂ ਖੇਤੀ ਕਰਦੇ ਹੋ?
ਇਹ ਸਾਨੂੰ ਚਾਰ ਸਾਲ ਹੋ ਗਏ ਜੀ ਸ਼ੁਰੂ ਕੀਤੇ ਨੂੰ ਖੇਤੀ ਹਲਦੀ ਦੀ ਕਾਸ਼ਤ। ਹੁਣ ਐਟ ਏ ਟਾਈਮ ਥੋੜ੍ਹਾ ਜਿਹਾ ਅਸੀਂ ਥੋੜ੍ਹਾ ਰਕਬਾ ਘਟਾਇਆ ਵਾ, ਪਰ ਦੋ ਏਕੜ 'ਤੇ ਹੁਣ ਕਰ ਰਹੇ ਹਾਂ। ਅਤੇ ਕਿਉਂਕਿ ਪਿਛਲੀ ਜਿਹੜੀ ਉਹ ਜਿਹੜੀ ਬੋਇਲ ਕੀਤੀ ਹੋਈ ਉਹਨੂੰ ਥੋੜ੍ਹਾ ਵੇਚ ਕੇ ਫਿਰ ਅੱਗੇ ਨੈਕਸਟ ਈਅਰ ਫਿਰ ਥੋੜ੍ਹਾ ਜਿਹਾ ਜ਼ਿਆਦਾ ਇਹਨੂੰ ਲਾਰਜ ਲਾਰਜ ਸਕੇਲ 'ਤੇ ਲੈ ਕੇ ਜਾਵਾਂਗੇ।
ਸੁਖਵਿੰਦਰ, ਮੁਨਾਫਾ ਇੰਨਾ ਜ਼ਿਆਦਾ ਹੈ, ਵਿਕਰਮ ਜੀ ਇਸ ਗੱਲ ਦਾ ਸਬੂਤ ਸਾਡੇ ਨਾਲ ਬੈਠੇ ਨੇ ਕਿ ਰਵਾਇਤੀ ਫਸਲਾਂ ਦੇ ਨਾਲੋਂ ਮੁਨਾਫਾ ਇਸ ਖੇਤੀ ਵਿੱਚ ਕਿਤੇ ਜ਼ਿਆਦਾ ਹੈ। ਬਾਵਜੂਦ ਇਸ ਦੇ ਕਿਸਾਨ ਇਸ ਖੇਤੀ ਦੇ ਵੱਲ ਪ੍ਰੇਰਿਤ ਕਿਉਂ ਨਹੀਂ ਹੋ ਰਹੇ?
ਬਿਲਕੁਲ, ਤੁਹਾਡਾ ਸਵਾਲ ਬੜਾ ਵਧੀਆ ਸਵਾਲ ਆ। ਇਹਦੇ ਵਿੱਚ ਇੱਕ ਗੱਲ ਜ਼ਰੂਰ ਕਾਊਂਟ ਕਰਦੇ, ਜਿਵੇਂ ਵਿਕਰਮ ਸਿੰਘ ਕਿਸਾਨ ਨੇ, ਇਹ ਇਹਨਾਂ ਨੂੰ ਟਰਾਈ ਸਿਟੀ ਦਾ ਕਾਫੀ ਫਾਇਦਾ ਮਿਲ ਰਿਹਾ। ਜਿਵੇਂ ਇਹ ਬਨੂੜ ਦੇ ਕਿਸਾਨ ਨੇ, ਇੱਥੇ ਚੰਡੀਗੜ੍ਹ, ਮੋਹਾਲੀ ਤੇ ਪੰਚਕੁਲਾ ਇੱਕ ਜਿਹੜਾ ਟਰਾਈ ਸਿਟੀ ਹੈ, ਤੇ ਇੱਥੇ ਹਲਦੀ ਦੀ ਖਪਤ ਤਾਂ ਜਿਹੜੀ ਖਪਤ ਤਾਂ ਆਲ ਓਵਰ ਹੈ ਸਾਰੇ ਕਿਤੇ। ਇੱਥੇ ਜਿਹੜੇ ਲੋਕ ਜਾਗਰੂਕ ਨੇ ਉਹ ਅੱਛੀ ਚੀਜ਼ ਨੂੰ ਲੈਣ ਦੇ ਲਈ ਪੇ ਵੀ ਕਰਦੇ ਨੇ। ਇੱਥੇ ਸਿਰਫ ਇੰਨਾ ਕੀ ਹੈ, ਲੋਕਾਂ ਨੂੰ ਜੇਕਰ ਪਤਾ ਲੱਗ ਜਾਏ ਕਿ ਤੁਹਾਡੇ ਚੀਜ਼ ਅੱਛੀ ਹੈ ਤਾਂ ਉਹਦੀ ਡਿਮਾਂਡ ਵੱਧ ਜਾਂਦੀ ਹੈ। ਜਿਵੇਂ ਇਹਨਾਂ ਨੇ ਆਪਣੇ ਪੱਧਰ ਤੇ ਤਹੱਈਆ ਕਰਕੇ ਮਾਰਕੀਟਿੰਗ ਦੀ ਸਮੱਸਿਆ ਨੂੰ ਸੋਲਵ ਕੀਤਾ, ਖੁਦ ਮਾਰਕੀਟਿੰਗ ਬਣਾਈ ਹੈ ਔਰ ਜਿਹੜੇ ਜਿਹੜੇ ਇਹਨਾਂ ਤੋਂ ਹਲਦੀ ਲੈ ਰਹੇ ਨੇ ਉਹਨਾਂ ਦੀ ਗਿਣਤੀ ਵੀ ਵੱਧ ਰਹੀ ਹੈ। ਤੇ ਇਹ ਆਪਣੇ ਪੱਧਰ ਤੇ ਇਹਨਾਂ ਨੇ ਕੀਤਾ ਤੇ ਔਰ ਮੰਡੀ ਜਿਹੜੀ ਵੱਡੀ ਟਰਾਈ ਸਿਟੀ ਉਹਨਾਂ ਦਾ ਫਾਇਦਾ ਹੋਇਆ। ਇਸ ਤਰ੍ਹਾਂ ਹੀ ਜੇਕਰ ਕਿਸਾਨ ਆਪਣੇ ਪੱਧਰ ਤੇ ਮੰਡੀਕਰਨ ਬਾਰੇ ਸੋਚਦਾ ਜਾਂ ਆਪਣੇ ਪੱਧਰ ਦੇ ਉੱਤੇ ਮੰਡੀਆਂ 'ਚ ਜਾ ਕੇ ਪ੍ਰਚਾਰ ਦਾ ਕਰਦਾ ਆ ਜਾਂ ਚੀਜ਼ ਦੀ ਜਿਹੜੀ ਮਹੱਤਤਾ ਹੈ ਉਹਦੇ ਬਾਰੇ ਦੱਸਦਾ ਹੈ, ਤਾਂ ਉਹ ਇੱਕ ਮੰਡੀ ਜ਼ਰੂਰ ਕ੍ਰੀਏਟ ਹੁੰਦੀ ਹੈ ਜਿਹਦਾ ਕਿਸਾਨ ਨੂੰ ਲਾਹਾ ਮਿਲਦਾ ਹੈ। ਇਹ ਗੱਲ ਜ਼ਰੂਰ ਹੈ ਕਿ ਇਸ ਨੂੰ ਵੱਡੇ ਪੱਧਰ ਤੇ ਕਰਨਾ ਹੈ ਤਾਂ ਉੱਥੇ ਕੁਝ ਦਿੱਕਤਾਂ ਜ਼ਰੂਰ ਹੈ ਜਿਹੜੇ ਸਰਕਾਰ ਨੂੰ ਦੂਰ ਕਰਨੇ ਚਾਹੀਦੇ। ਜਿਵੇਂ ਪ੍ਰੋਸੈਸਿੰਗ ਯੂਨਿਟ ਹਰੇਕ ਕਿਸਾਨ ਨਹੀਂ ਲਾ ਸਕਦਾ, ਪ੍ਰੋਸੈਸਿੰਗ ਯੂਨਿਟ ਦੇ ਨਾਲ ਹੀ ਇਸ ਦੀ ਜ਼ਿਆਦਾ ਵੈਲਿਊ ਵੱਧਦੀ ਹੈ। ਸਿਰਫ ਹਲ ਹਲਦੀ ਪੈਦਾ ਕਰਨ ਨਾਲ ਕਿਸਾਨਾਂ ਨਾਲ ਪ੍ਰੋਫਿਟ ਨਹੀਂ ਕਮਾ ਸਕਦੇ। ਜਿਵੇਂ ਇਹਨਾਂ ਨੇ ਕਿਹਾ ਕਿ ਇਹ ਖੁਦ ਪ੍ਰੋਸੈਸ ਕਰਕੇ ਉਹਨਾਂ ਦਾ ਪਾਊਡਰ ਤਿਆਰ ਕਰਦੇ ਨੇ, ਜਿਵੇਂ ਇੱਕ ਏਕੜ ਤੋਂ ਵੀਹ ਕੁਇੰਟਲ ਦੇ ਕਰੀਬ ਹਲਦੀ ਦਾ ਪਾਊਡਰ ਤਿਆਰ ਕਰਕੇ ਉਹਨੂੰ ਪ੍ਰੋਫਿਟ ਕਮਾ ਲੈਂਦੇ ਨੇ। ਜੇਕਰ ਇਹ ਪ੍ਰੋਸੈਸਿੰਗ ਸਿਸਟਮ ਵੱਲ ਜਾਂਦੀ ਹੈ ਤਦ ਹੀ ਕਿਸਾਨ ਨੂੰ ਫਾਇਦਾ ਹੁੰਦਾ ਹੈ, ਤੇ ਆਮ ਕਿਸਾਨ ਦੇ ਲਈ ਇੰਨਾ ਕੁਝ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਤੇ ਅਜਿਹੇ ਸਮੇਂ 'ਤੇ ਇੱਕ ਲੋੜ ਹੁੰਦੀ ਹੈ ਜਾਗਰੂਕਤਾ ਦੀ। ਖੇਤੀਬਾੜੀ ਮਹਿਕਮਾ ਜਾਂ Horticulture ਡਿਪਾਰਟਮੈਂਟ ਜਾਂ ਸਰਕਾਰ ਉਸ ਕਿਸਾਨ ਦਾ ਮਨੋਬਲ ਇਸ ਪੱਧਰ ਤੱਕ ਲੈ ਕੇ ਜਾਵੇ ਜਾਂ ਉਹਨੂੰ ਕਿਸਾਨ ਨੂੰ ਇਸ ਪੱਧਰ ਤੱਕ ਫੈਸਿਲਿਟੀ ਮੁਹੱਈਆ ਕਰਾਵੇ ਕਿ ਉਹ ਆਪਣੇ ਪੱਧਰ 'ਤੇ ਜਿਹੜਾ ਹੈ ਮੰਡੀ ਜਾਵੇ ਅਤੇ ਉੱਥੋਂ ਉਹਨੂੰ ਚੀਜ਼ ਦੀ ਖਪਤ ਹੋਵੇ ਔਰ ਇਸ ਵੱਲ ਵਧੇ।
ਵਿਕਰਮ ਜੀ, ਚਾਰ ਸਾਲ ਹੋ ਗਏ ਤੁਹਾਨੂੰ ਇਹ ਖੇਤੀ ਕਰਦਿਆਂ ਹਲਦੀ ਦੀ, ਮੁੱਖ ਤੌਰ ਤੇ ਕਿਹੜੀਆਂ-ਕਿਹੜੀਆਂ ਦਿੱਕਤਾਂ ਸਾਹਮਣੇ ਆਉਂਦੀਆਂ ਨੇ?
ਮੁੱਖ ਤੌਰ 'ਤੇ ਸਭ ਤੋਂ ਵੱਡੀ ਸਮੱਸਿਆ ਇਹਦੀ ਮੰਡੀਕਰਨ ਦੀ ਹੈ। ਮੰਡੀਕਰਨ ਦੀ ਇਸ ਤਰ੍ਹਾਂ ਹੈ ਜੀ ਵੀ ਇਸ ਨੂੰ ਜਿਹੜਾ ਵੇਚਣਾ ਹੈ ਉਹ ਬਹੁਤ ਵੱਡੀ ਪ੍ਰੋਬਲਮ। ਵੇਚਣੀ ਆਪਾਂ ਇਸ ਤਰ੍ਹਾਂ ਐ ਤਾਂ ਹੈ ਨਹੀਂ ਵੀ ਕਣਕ ਝੋਨੇ ਵਾਂਗੂ ਵੀ ਆਪਾਂ ਮੰਡੀ 'ਚ ਸੁੱਟਤਾ ਅਤੇ ਬਾਅਦ 'ਚ ਉੱਥੋਂ ਆਪਾਂ ਆੜ੍ਹਤੀ ਤੋਂ ਪੈਸੇ ਲਿਆਂਦੇ।
ਜੀ।
ਇਹ ਸਾਨੂੰ ਪ੍ਰੋਸੈਸ ਕਰਕੇ, ਬੋਇਲ ਕਰਕੇ, ਹਲਦੀ ਪਾਊਡਰ ਕਹਿ ਲਓ ਵੀ ਕਿੱਲੋ ਕਿੱਲੋ, ਅੱਧਾ ਅੱਧਾ ਕਿੱਲੋ ਕਰਕੇ ਵੇਚਣਾ ਪੈਂਦਾ ਵਾ।
ਫਿਲਹਾਲ ਤੁਸੀਂ ਜਿਹੜੀ ਮੰਡੀਕਰਨ ਦੀ ਦਿੱਕਤ ਹੈਗੀ ਹੈ, ਇਸ ਦਾ ਸਾਹਮਣਾ ਕਿਸ ਤਰ੍ਹਾਂ ਕਰ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਘਰੇਲੂ ਪੱਧਰ 'ਤੇ ਆਪਣੇ ਪਿੰਡ ਦੇ ਵਿੱਚ ਹੀ ਹਲਦੀ ਅਸੀਂ ਆਪ ਹੀ ਪਾ ਪਾਊਡਰ ਬਣਾ ਕੇ ਪੈਕਿੰਗ ਕਰਕੇ ਰੱਖੀ ਹੋਈ ਆ ਅਤੇ ਜਿਹਨੂੰ ਵੀ ਲੋੜ ਹੁੰਦੀ ਆ ਉਹਨੂੰ, ਕਿਉਂਕਿ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ, ਇਸ ਤਰ੍ਹਾਂ ਅਗਾਂਹ ਦੀ ਅਗਾਂਹ ਵੱਧਦੇ ਜਾਂਦੇ ਆ ਅਤੇ ਉਹ ਆਪੇ ਆਟੋਮੈਟਿਕਲੀ ਵੀ ਉਹ ਮਾਰਕੀਟ ਥੋੜ੍ਹੀ ਵੱਡੀ ਹੋ ਰਹੀ ਆ। ਔਰ ਸੈਕਿੰਡ ਥਿੰਗ ਜੀ, ਮੈਂ ਥੋੜ੍ਹੇ ਪਹਿਲਾਂ ਉੱਥੇ ਕਿਸਾਨ ਮੰਡੀ ਆਪਣੇ ਮੇਰੇ ਲਾਗੇ ਚੰਡੀਗੜ੍ਹ ਹੈ, ਉੱਥੇ ਕਿਸਾਨ ਮੰਡੀ ਮੈਂ ਆਪਣੇ ਹਲਦੀ ਲੈ ਕੇ ਗਿਆ ਸੀ। ਉੱਥੇ ਫਿਰ ਮੈਂ ਨਾਲ ਇੱਕ ਹੋਰ ਵੀ ਇੱਕ ਉਪਰਾਲਾ ਕੀਤਾ ਸੀ, ਨੈੱਟ ਦੇ ਵਿੱਚੋਂ ਜਾਂ ਅਖਬਾਰਾਂ ਦੇ ਵਿੱਚੋਂ ਜਿਹੜੇ ਹਲਦੀ ਦੇ ਗੁਣ ਆ ਵੀ ਸਿਹਤ ਵਾਸਤੇ ਕੀ ਕੀ ਆ, ਉਹ ਪੈਂਫਲੇਟ ਕਢਾ ਕੇ ਮੈਂ ਉੱਥੇ ਨਾਲ ਆਪਣੇ ਨਾਲ ਰੱਖੇ। ਉਹਦੇ ਕਰਕੇ ਮੈਨੂੰ ਥੋੜ੍ਹਾ ਚੰਗਾ ਹੁਲਾ ਹੁੰਗਾਰਾ ਮਿਲਿਆ ਉੱਥੋਂ। ਉਹਦੇ ਵਿੱਚ ਇਹ ਸੀ ਵੀ ਮੈਡੀਸਨ ਵੈਲਿਊ ਕਿੰਨੀ, ਕੀ ਕੀ ਫਾਇਦੇ ਆਪਾਂ ਨੂੰ ਹਲਦੀ ਦੇ। ਇੱਕ ਵਧੀਆ ਵਧੀਆ ਹਲਦੀ ਔਰ ਘੱਟ ਰਸਾਇਣਿਕ ਖਾਦਾਂ ਦੀ ਵਰਤੋਂ ਕਰਕੇ ਔਰ ਬਹੁਤ ਘੱਟ ਕਹਿ ਲਓ ਵੀ ਸਪਰੇਆਂ ਕਰਕੇ, ਅਤੇ ਉਹ ਮੈਂ Special ਬੋਰਡ ਵੀ ਬਣਵਾਇਆ ਸੀ ਅਤੇ ਉਹ ਉੱਥੇ ਕਿਸਾਨ ਮੰਡੀ ਲੈ ਗਿਆ ਸੀ ਅਤੇ ਉੱਥੇ ਮੈਨੂੰ ਚੰਗਾ ਹੁੰਗਾਰਾ ਮਿਲਿਆ।
ਚੰਡੀਗੜ੍ਹ ਤੋਂ ਇਲਾਵਾ ਵਿਕਰਮ ਜੀ ਹੋਰ ਕਿੱਥੇ ਜ਼ਿਆਦਾ ਖਪਤ ਹੈ ਹਲਦੀ ਦੀ?
ਇਸ ਤਰ੍ਹਾਂ ਵੀ ਚੰਡੀਗੜ੍ਹ ਤੋਂ ਇਲਾਵਾ ਵੀ ਜ਼ਿਆਦਾ ਮੇਰੇ ਪਿੰਡ ਦੇ ਵਿੱਚ, ਅੱਗੇ ਪਿੰਡ ਦੇ ਵਿੱਚ ਜਿਹੜੇ ਮੇਰੇ ਪਿੰਡ ਦੇ ਵਸਨੀਕ ਆ, ਉਹ ਅੱਗੇ ਆਪਣੇ ਅਗਾਂਹ ਰਿਸ਼ਤੇਦਾਰਾਂ ਨੂੰ ਵੀ ਭੇਜ ਰਹੇ ਆ, ਰਿਸ਼ਤੇਦਾਰਾਂ ਨੂੰ ਭੇਜਣ, ਫਿਰ ਉੱਥੇ ਤੁਹਾਨੂੰ ਪਤਾ ਫਿਰ ਅੱਗੇ ਅੱਗੇ ਵੱਧ ਜਾਂਦੀ ਆ।
ਜੀ। ਕਹਿਣ ਦਾ ਭਾਵ ਹੈ ਕਿ ਤੁਸੀਂ ਆਪਣੇ ਪੱਧਰ ਤੇ ਇੱਕ ਨੈਟਵਰਕ ਅਖਤਿਆਰ ਕੀਤਾ ਤੇ ਉੱਥੇ ਜਿਹੜੀ ਖਪਤ ਹੈ ਤੁਹਾਡੀ ਇਸ ਹਲਦੀ ਦੀ ਖੇਤੀ ਦੀ ਕੀਤੀ ਜਾ ਰਹੀ ਹੈ ਜਾਂ ਫਸਲ ਜਿਹੜੀ ਹੁੰਦੀ ਹੈ ਉਸ ਦੀ ਖਪਤ ਤੁਸੀਂ ਆਪਣੇ ਰਿਸ਼ਤੇਦਾਰਾਂ ਜਾਂ ਜੋ ਸੱਜਣ ਮਿੱਤਰ ਹੈਗੇ ਨੇ, ਜੋ ਲਿੰਕ ਕ੍ਰੀਏਟ ਕੀਤੇ ਹੋਏ ਨੇ, ਉਹਨਾਂ ਦੇ ਵਿੱਚ ਤੁਸੀਂ ਖਪਤ ਕਰਦੇ ਹੋ। ਬਾਗਬਾਨੀ ਵਿਭਾਗ ਜਾਂ ਫਿਰ ਸਰਕਾਰ ਦੇ ਵੱਲੋਂ ਕੋਈ ਸਹਾਇਤਾ ਦਿੱਤੀ ਜਾ ਰਹੀ ਹੈ ਵਿਕਰਮ ਜੀ ਤੁਹਾਨੂੰ?
ਨਹੀਂ, ਅਜੇ ਤਾਂ ਕੋਈ ਸਹਾਇਤਾ ਨਹੀਂ ਜੀ ਇਹਨਾਂ ਦੀ, ਕੋਈ ਸਬਸਿਡੀ ਵਗੈਰਾ ਕੁਛ ਇਸ ਤਰ੍ਹਾਂ ਨਹੀਂ ਹੈ।
ਸੁਖਵਿੰਦਰ, ਇਹ ਬਹੁਤ ਵੱਡੀ ਤਰਾਸਦੀ ਹੈ ਕਿ ਇੱਕ ਚੰਗਾ ਕਿੱਤਾ ਹੋਣ ਦੇ ਬਾਵਜੂਦ ਵੀ ਔਰ ਇੱਕ ਸੰਘਰਸ਼ਵਾਦੀ ਨੌਜਵਾਨ ਹੋਣ ਦੇ ਨਾਤੇ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਨੌਜਵਾਨ ਦੂਸਰੇ ਕਿੱਤਿਆਂ ਦੇ ਵੱਲ ਉਤਸ਼ਾਹਿਤ ਹੋਣ, ਕਿ ਨੌਜਵਾਨ ਪੜ੍ਹਨ ਤੋਂ ਬਾਅਦ ਨੌਕਰੀ ਤੇ ਆਸ ਰੱਖਦੇ ਨੇ।
ਪਰ
ਜੇਕਰ ਨੌਜਵਾਨ ਕਿੱਤਿਆਂ ਦੇ ਵੱਲ ਆਉਂਦੇ ਨੇ ਤਾਂ ਉਦਾਹਰਨ ਸਾਡੇ ਸਾਹਮਣੇ ਬੈਠੀ ਹੈ, ਕੀ ਕਾਰਨ ਹੈ?
ਪਰ ਮੈਂ ਇੱਕ ਗੱਲ ਥੋੜ੍ਹੀ ਦੱਸਣਾ ਚਾਹਾਂਗਾ ਵੀ ਪੰਜਾਬ ਯੂਨੀਵਰਸਿਟੀ, Agriculture ਯੂਨੀਵਰਸਿਟੀ ਲੁਧਿਆਣਾ ਨੇ ਇਹਦੇ ਵਿੱਚ ਦੋ ਕਿਸਮਾਂ ਵੀ ਤਿਆਰ ਕੀਤੀਆਂ, ਜਿਹੜੀਆਂ ਮੈਂ ਪਹਿਲਾਂ ਦੱਸ ਚੁੱਕਿਆ ਹਾਂ, ਪੰਜਾਬ ਹਲਦੀ ਵਨ ਔਰ ਪੰਜਾਬ ਹਲਦੀ ਟੂ।
ਹਾਂ ਬਿਲਕੁਲ
ਇਹ ਉਹਨਾਂ ਥੋੜ੍ਹਾ ਚੰਗਾ ਉਪਰਾਲਾ ਕੀਤਾ ਵਾ। ਇੱਕ ਹੋਰ ਉਹਨਾਂ ਨੇ ਉਪਰਾਲਾ ਕੀਤਾ ਵਾ ਵੀ ਆਪਾਂ ਹਲਦੀ ਦੀ ਫਸਲ ਉਸ ਤਰ੍ਹਾਂ ਆਪਾਂ ਇੱਕ ਹੀ ਲੈ ਰਹੇ ਸੀ ਪਹਿਲਾਂ, ਇਹ ਆਪਾਂ ਦੋ ਫਸਲਾਂ ਵੀ ਲੈ ਸਕਦੇ ਹਾਂ, ਇੱਕ ਹਲਦੀ ਦੀ ਔਰ ਇੱਕ ਪਿਆਜ਼ ਦੀ ਫਸਲ।
ਜੀ
ਇਹ ਉਹਨਾਂ ਦਾ ਚੰਗਾ ਉਪਰਾਲਾ ਵਾ, ਇਹ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹੋਵਾਂਗਾ।
ਜੀ ਸੁਖਵਿੰਦਰ।
ਬਿਲਕੁਲ, ਇਹ ਠੀਕ ਹੈ, ਰਿਸਰਚ ਲੈਵਲ 'ਤੇ ਜਿਹੜੀ ਚੀਜ਼ਾਂ ਹੋ ਰਹੀਆਂ ਨੇ ਉਹ ਬੈਨੀਫਿਟ ਜ਼ਰੂਰ ਦਿੰਦੀਆਂ ਨੇ, ਪਰ ਜਿਹੜਾ ਕਿਸਾਨ ਨੂੰ ਉੱਪਰ ਚੁੱਕਣਾ ਹੁੰਦਾ ਹੈ, ਕਿਸਾਨ ਨੂੰ ਪ੍ਰੇਰਿਤ ਕਰਨਾ ਹੁੰਦਾ ਹੈ ਇਸ ਦੇ ਵੱਲ, ਉਹਦੇ ਲਈ ਇੱਕ ਸਬਸਿਡੀ, ਇੱਕ ਚੰਗੀ ਚੀਜ਼ ਮੁਹੱਈਆ ਕਰਾਉਣਾ, ਇਹਦਾ ਆਪਣੇ ਆਪ 'ਚ ਇੱਕ ਵੱਡਾ ਰੋਲ ਰਹਿੰਦਾ। ਜਿੱਥੇ ਕਿ ਜਿਹੜਾ ਬਾਗਬਾਨੀ ਵਿਭਾਗ ਜਾਂ ਖੇਤੀਬਾੜੀ ਵਿਭਾਗ ਵੱਲੋਂ ਬੇਸ਼ੱਕ ਉਪਰਾਲੇ ਕੀਤੇ ਜਾਂਦੇ ਨੇ, ਪਰ ਉਸ ਪੱਧਰ ਤੱਕ ਨਹੀਂ ਕੀਤੇ ਜਾਂਦੇ ਜਿਸ ਨਾਲ ਕਿ ਕਿਸਾਨ ਨੂੰ ਇੱਕ ਵੱਡੀ ਰਾਹਤ ਮਿਲੇ। ਸਭ ਤੋਂ ਵੱਡੀ ਸਮੱਸਿਆ ਮੈਨੂੰ ਲੱਗਦਾ ਮੰਡੀਕਰਨ ਦੀ ਆ, ਜੇਕਰ ਉਹ ਫੂਡ ਪ੍ਰੋਸੈਸਿੰਗ ਦੀ ਆ, ਇਹਦੀ ਮੰਗ ਨੂੰ ਜਿਹੜਾ ਹੈ ਕਿਵੇਂ ਲੈ ਕੇ ਜਾਣਾ। ਮੈਂ ਇੱਕ ਗੱਲ ਜ਼ਰੂਰ ਰਮਨ ਕਹਿਣਾ, ਮੈਨੂੰ ਇਹਨਾਂ ਦੀ ਇੱਕ ਗੱਲ ਬਹੁਤ ਅੱਛੀ ਲੱਗੀ, ਜਿਵੇਂ ਇਹਨਾਂ ਨੇ ਕਿਹਾ, ਮੈਂ ਇਸ ਚੀਜ਼ ਨੂੰ ਦੇਖ ਰਿਹਾ ਸੀ ਟਰਾਈ ਸਿਟੀ ਜਾਂ ਸ਼ਹਿਰਾਂ ਦੀ ਖਪਤ ਵਿੱਚ, ਇਹਨਾਂ ਨੇ ਪਿੰਡ ਦੇ ਵਿੱਚ, ਹਾਲਾਂਕਿ ਹਲਦੀ ਇੱਕ ਜਿਹੀ ਚੀਜ਼ ਅਜਿਹੀ ਚੀਜ਼ ਹੈ, ਰਸੋਈ ਦਾ ਹਰੇਕ ਚੀਜ਼ ਦੇ ਵਿੱਚ ਵਰਤੋਂ ਹੁੰਦੀ ਹੈ, ਪਿੰਡ ਪਿੰਡ 'ਚ ਵੀ ਮੰਗ ਹੈਗੀ ਹੈ।
ਬਿਲਕੁਲ,
ਇਹਨਾਂ ਨੇ ਪਿੰਡ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਹਲਦੀ ਹਲਦੀ ਹਾਂ, ਹਰ ਘਰ ਦੇ ਵਿੱਚ ਰਸੋਈ ਹਲਦੀ ਲੋੜ ਆ।
ਹਰ ਘਰ ਦੀ ਰਸੋਈ ਦੇ ਵਿੱਚ ਹਲਦੀ ਦੀ ਲੋੜ ਹੈ
ਪਿੰਡ ਦੇ ਵਿੱਚ ਇਹਨਾਂ ਨੇ ਆਪਣੀ ਹਲਦੀ ਵੰਡੀ, ਪਿੰਡ ਵਾਲਿਆਂ ਨੂੰ ਉਹਨਾਂ ਅੱਛੀ ਲੱਗੀ ਤੇ ਉਹਨਾਂ ਨੇ ਅੱਗੇ ਤੋਂ ਅੱਗੇ ਜਿਹੜਾ ਹਲਦੀ ਲਿਜਾਣੀ ਸ਼ੁਰੂ ਕੀਤੀ। ਕਹਿਣ ਦਾ ਮਤਲਬ ਵੀ ਇਹ ਕਿਸਾਨ ਸਿਰਫ ਚੰਡੀਗੜ੍ਹ ਦਾ ਜਾਂ ਮੋਹਾਲੀ ਦਾ ਜਾਂ ਹੋਰ ਕਿਸਾਨ ਹੀ ਨਹੀਂ, ਬਲਕਿ ਕਿਤੇ ਵੀ ਕੋਨੇ ਤੋਂ ਜਿਹੜਾ।
ਜੀ। ਸੁਖਵਿੰਦਰ ਸਾਡੇ ਨਾਲ, ਮਾਫ ਕਰਾਂਗਾ, ਮਾਫੀ ਚਾਹਾਂਗਾ, ਇੱਕ ਕਾਲਰ ਸਾਡੇ ਨਾਲ ਜੁੜੇ ਨੇ ਜੀਂਦ ਤੋਂ, ਰਾਕੇਸ਼ ਜੀ। ਰਾਕੇਸ਼ ਜੀ, ਕੀ ਸਵਾਲ ਹੈ ਤੁਹਾਡਾ?
हेलो।
ਜੀ ਰਮੇਸ਼ ਜੀ, ਕੀ ਸਵਾਲ ਹੈ ਤੁਹਾਡਾ?
हमारा ये भाई साहब, इसकी मार्केट कहाँ है, इसको सेल कहाँ करें, कोई मार्केट है इसकी?
ਜੀ ਸੁਖਵਿੰਦਰ,
ਮੈਨੂੰ ਲੱਗਦਾ ਇਹਦੇ ਇਹਦਾ ਸਵਾਲ ਦਾ ਜਵਾਬ ਜ਼ਿਆਦਾ ਸਾਡੇ ਕਿਸਾਨ ਦੇ ਸਕਦੇ ਨੇ ਕਿਉਂਕਿ ਮਾਰਕੀਟਿੰਗ ਕਰ ਰਹੇ ਨੇ ਖੁਦ।
ਮਾਰਕੀਟਿੰਗ ਦੀ ਗੱਲ ਵਿਕਰਮ ਜੀ ਹੋਈ ਹੈ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਮਾਰਕੀਟਿੰਗ ਦੀ ਦਿੱਕਤ ਆ ਰਹੀ ਹੈ, ਤਾਂ ਰਮੇਸ਼ ਜੀ ਪੁੱਛਦੇ ਨੇ ਕਿ ਮਾਰਕੀਟਿੰਗ ਦਾ ਅਸੀਂ ਕੀ ਹੱਲ ਕਰ ਸਕਦੇ ਹਾਂ?
ਹਾਂਜੀ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਚੁੱਕਿਆ ਵੀ ਇਹਦੀ ਸਭ ਤੋਂ ਵੱਡੀ ਸਮੱਸਿਆ ਮਾਰਕੀਟਿੰਗ ਆ। ਸਾਨੂੰ ਵੀ ਮਾਰਕੀਟਿੰਗ ਦੀ ਸਮੱਸਿਆ ਆਈ ਸੀ, ਅਸੀਂ ਵੀ ਬਹੁਤ ਫੇਸ ਕੀਤਾ ਸੀ ਮਾਰਕੀਟਿੰਗ। ਇੱਕ ਵਾਰੀ ਦਿਲ ਕਰਦਾ ਸੀ ਵੀ ਨਹੀਂ, ਅੱਗੇ ਤੋਂ ਨਹੀਂ ਲਾਉਣੀ, ਪਰ ਫਿਰ ਵੀ ਕਹਿ ਲਓ ਵੀ ਇਹਦੇ ਵਿੱਚ ਪੇਸ਼ੈਂਸ ਰੱਖਣਾ ਪੈਣਾ। ਪੇਸ਼ੈਂਸ ਰੱਖਾਂਗੇ ਆਪਾਂ ਥੋੜ੍ਹੇ ਜਿਹੇ, ਕਹਿ ਲਓ ਵੀ ਪਹਿਲਾਂ ਥੋੜ੍ਹੀ ਵਿਕੇਗੀ, ਫਿਰ ਜ਼ਿਆਦਾ, ਫਿਰ ਜ਼ਿਆਦਾ। ਇਸ ਤਰ੍ਹਾਂ ਵੀ ਇਹ ਇਸ ਤਰ੍ਹਾਂ ਨਹੀਂ ਹੈ ਵੀ ਕਣਕ ਝੋਨੇ ਨੂੰ ਵੀ ਆਪਾਂ ਇੱਕੋ ਦਮ ਸੇਲ ਕਰਕੇ ਤਾਂ ਆਪਾਂ ਪ੍ਰੋਫਿਟ ਲੈ ਲਾਂਗੇ। ਇਹ ਥੋੜ੍ਹਾ ਜਿਹਾ ਆਪਾਂ ਨੂੰ ਵੀ ਥੋੜ੍ਹਾ ਜਿਹਾ ਕਹਿ ਲਓ ਵੀ ਆਪਣੇ ਪਿੰਡ ਤੋਂ ਬਾਹਰ ਘਰੇ ਜਾ ਕੇ ਲੋਕਾਂ ਦੇ ਕਹਿ ਲਓ ਵੀ ਉਹਨਾਂ ਦਰਵਾਜ਼ੇ ਖੜਕਾ ਕੇ ਵੀ ਆਪਾਂ ਨੂੰ ਥੋੜ੍ਹਾ ਜਿਹਾ ਉਹਨਾਂ ਨੂੰ ਅਵੇਅਰ ਕਰਨਾ ਪਏਗਾ। ਆਪਾਂ ਨੂੰ ਇੱਕ ਥੋੜ੍ਹਾ ਬਹੁਤੇ ਨਾਲ ਥੋੜ੍ਹੇ ਜਿਹੇ ਕਹਿ ਲਓ ਵੀ ਪੈਂਫਲੇਟ ਵੀ ਵੰਡਣੇ ਪੈਣਗੇ ਵੀ ਹਾਂ ਵੀ ਇਹਦੀ ਮੈਡੀਸਨ ਵੈਲਿਊ, ਕਈਆਂ ਨੂੰ ਇਹਦੀ ਮੈਡੀਸਨ ਵੈਲਿਊ ਨਹੀਂ ਪਤਾ, ਕਿਉਂਕਿ ਇਹ ਸਭ ਤੋਂ ਵਧੀਆ ਵੀ ਇਹ ਕੈ ਕੈਂਸਰ ਨੂੰ ਬੜਾ ਪ੍ਰੀਵੈਂਟ ਕਰ ਰਹੀ ਆ।
ਜੀ
Cancer, diabetes, sugar, sorry B P ਵਗੈਰਾ, ਹੋਰ ਜੋੜਾਂ ਦੇ ਦਰਦ, ਇਹਨਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਹਲਦੀ ਆ ਅਤੇ ਹੋਰ ਵੀ ਕਈ ਚੀਜ਼ਾਂ ਦੇ ਵਿੱਚ ਕੰਮ ਆ ਰਹੀ ਆ।
ਜੀ ਕਹਿਣ ਦਾ ਭਾਵ ਇਹ ਹੈ ਕਿ ਰਮੇਸ਼ ਜੀ ਆਪਣੇ ਪੱਧਰ ਤੇ ਉਪਰਾਲੇ ਕਰਨ ਦੀ ਲੋੜ ਆ, ਕਿਉਂਕਿ ਬਹਿਰਹਾਲ ਬਾਗਬਾਨੀ ਵਿਭਾਗ ਜਾਂ ਫਿਰ ਸਰਕਾਰ ਦੇ ਵੱਲੋਂ ਮੰਡੀਕਰਨ ਦੇ ਲਈ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਵਿਕਰਮ ਸਿੰਘ ਹੋਰਾਂ ਨੇ ਆਪਣਾ ਹੌਸਲਾ ਬੁਲੰਦ ਰੱਖਦਿਆਂ ਇਸ ਖੇਤੀ ਦੇ ਵੱਡੇ ਚੈਲੰਜ ਨੂੰ ਕਬੂਲ ਕੀਤਾ, ਉਸੇ ਤਰ੍ਹਾਂ ਜੇਕਰ ਤੁਸੀਂ ਵੀ ਇਸ ਖੇਤੀ ਦੇ ਵੱਲ ਆਉਂਦੇ ਹੋ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੀ ਇਸ ਖੇਤੀ ਤੋਂ ਕਾਫੀ ਲਾਭ ਹੋ ਸਕਦਾ ਹੈ। ਵਿਕਰਮ, ਬਾਗਬਾਨੀ ਵਿਭਾਗ ਤੋਂ ਕੀ ਉਮੀਦ ਕਰਦੇ ਹੋ ਕਿ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣ ਤਾਂ ਕਿ ਕਿੱਤਾ ਹੋਰ ਪ੍ਰਫੁੱਲਿਤ ਹੋ ਸਕੇ?
ਬਾਗਬਾਨੀ ਵਿਭਾਗ ਤੋਂ ਮੈਂ ਇਹ ਉਮੀਦ ਕਰਨਾ ਚਾਹੁੰਦਾ ਵਾਂ ਵੀ ਇੱਕ ਤਾਂ ਥੋੜ੍ਹਾ ਜਿਹਾ ਇਹਦੇ 'ਚ ਥੋੜ੍ਹਾ ਜਿਹਾ ਜਦੋਂ ਆਪਾਂ ਲਗਾਉਂਦੇ ਹਾਂ, ਥੋੜ੍ਹਾ ਜਿਹਾ ਖਰਚਾ ਵੀ ਜ਼ਿਆਦਾ ਹੈਗਾ ਵਾ, ਮਤਲਬ ਕਿ ਮਿਨੀਮਮ ਕਹਿ ਲਓ ਵੀ ਫਿਫਟੀ ਥਾਊਸੈਂਡ ਰੁਪੀਜ਼ ਇਹਦੇ ਵਿੱਚ ਖਰਚਾ ਆ ਹੀ ਜਾਂਦਾ ਵਾ, ਬੀਜ ਦਾ ਹੋਰ ਸਾਰਾ ਕੁਛ ਪਾ ਪੂ ਕੇ ਆ ਹੀ ਜਾਂਦਾ ਵਾ। ਅਤੇ ਮੈਂ ਚਾਹੁੰਦਾ ਵੀ ਥੋੜ੍ਹੀ ਬਹੁਤੀ, ਜ਼ਿਆਦਾ ਨਹੀਂ, ਸਬਸਿਡੀ ਵੀ ਦੇਣੀ ਚਾਹੀਦੀ। ਔਰ ਸੈਕਿੰਡ ਥਿੰਗ ਜਿਹੜੀ ਆ ਸਮੱਸਿਆ ਸਭ ਤੋਂ ਵੱਡੀ ਮਾਰਕੀਟਿੰਗ ਦੀ। ਮਾਰਕੀਟਿੰਗ ਦੇ ਲਈ ਉਹਨਾਂ ਨੂੰ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਵਾ ਅਤੇ ਉਹਨਾਂ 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 ਦੇ ਪੱਧਰ 'ਤੇ ਜਾ ਕੇ ਅਤੇ ਉਹਨਾਂ ਦੇ ਨੁਮਾਇੰਦਿਆਂ ਨੂੰ ਜਿਹੜੇ ਉਤਸ਼ਾਹਿਤ ਕਰਨ ਵੀ ਤੁਸੀਂ ਜਿਹੜੀ ਕਿਸਾਨਾਂ ਦੀ ਹਲਦੀ ਆ ਉਹਨੂੰ ਲੈ ਕੇ ਤੁਸੀਂ ਉਹਨਾਂ ਦੀ ਹੈਲਪ ਕਰੋ ਵੀ ਉਹ ਜਿਹੜੀ ਸੇਲ ਕਰਨ ਉਹਨੂੰ, ਜਿਹੜੀ ਹਲਦੀ ਆ ਉਹਨਾਂ ਦੀ।
ਜੀ ਸੁਖਵਿੰਦਰ, ਤੁਹਾਡੇ ਮੁਤਾਬਕ ਖੇਤੀ ਵਿਭਿੰਨਤਾ ਨੂੰ ਉਜਾਗਰ ਕਰਨ ਦੇ ਲਈ ਹੋਰ ਕੀ ਕੀਤਾ ਜਾ ਸਕਦਾ ਹੈ?
ਮੇਰੇ ਮੁਤਾਬਕ ਤਾਂ ਇਹੀ ਹੈ, ਜਿਵੇਂ ਹਰ ਕਿਸਾਨ ਦਾ ਇਹੀ ਸਵਾਲ ਹੁੰਦਾ ਹੈ, ਮੰਡੀਕਰਨ ਦਾ ਹੁੰਦਾ ਹੈ। ਫਸਲ ਉਹ ਪੈਦਾ ਕਰ ਦਿੰਦਾ ਹੈ, ਜਦੋਂ ਸਰਕਾਰ ਨਾਅਰਾ ਦਿੰਦੀ ਹੈ ਖੇਤੀ ਵਿਭਿੰਨਤਾ ਦਾ, ਤਾਂ ਉੱਥੋਂ ਦਿੱਕਤ ਆ ਜਾਂਦੀ ਮੰਡੀਕਰਨ ਦੀ। ਜਿਹੜੇ ਕੁਛ ਕਿਸਾਨ ਜ਼ਿਆਦਾ ਅਗਾਂਹ ਵਧੂ ਹੁੰਦੇ ਨੇ ਜਾਂ ਪ੍ਰੋਗਰੈਸਿਵ ਹੁੰਦੇ ਨੇ, ਉਹ ਕੁਛ ਹੱਦ ਤੱਕ ਇਸ ਸਮੱਸਿਆ ਨੂੰ ਹੱਲ ਕਰ ਲੈਂਦੇ ਨੇ, ਪਰ ਆਮ ਜਦੋਂ ਜਨਰਲ ਅਸੀਂ ਕ੍ਰਾਈਟੀਰੀਆ 'ਚ ਦੇਖਦੇ ਹਾਂ ਤਾਂ ਜ਼ਿਆਦਾਤਰ ਕਿਸਾਨ ਨੂੰ ਲੋਸ ਜਿਹੜਾ ਹੈ ਘਾਟਾ ਪੈਂਦਾ। ਤਾਂ ਅਜਿਹੇ ਜਿਹੇ ਇੱਕ ਸਿਸਟਮ ਜ਼ਰੂਰ ਬਣਨਾ ਚਾਹੀਦਾ ਕਿ ਜਿਹੜੀ ਚੀਜ਼ ਦੀ ਪੈਦਾਵਾਰ ਹੁੰਦੀ ਹੈ, ਉਹਦੇ ਬੇਸ਼ੱਕ ਖਪਤ ਹੈ, ਉਹਨੂੰ ਇੱਕ ਸਹੀ ਤਰੀਕਾ ਦੇਣ ਦੀ ਲੋੜ ਹੁੰਦੀ ਹੈ, ਜਿਵੇਂ ਫੂਡ ਪ੍ਰੋਸੈਸਿੰਗ ਲਗਾਉਣਾ। ਤੇ ਉਸ ਤੋਂ ਇਲਾਵਾ ਜਿਵੇਂ ਹੁਣ ਸਾਡੇ ਪੰਜਾਬ ਜਾਂ ਨਾਰਥ ਇੰਡੀਆ ਦੇ ਵਿੱਚ ਜਿਹੜੀ ਹਲਦੀ ਆ ਰਹੀ ਆ, ਦੂਜੇ ਸੂਬਿਆਂ ਤੋਂ ਜ਼ਿਆਦਾ ਆ ਰਹੀ ਆ ਪੈਕਿੰਗ ਦੇ ਵਿੱਚੋਂ ਜਿਵੇਂ ਹੋ, ਤਾਂ ਇੱਥੋਂ ਅਸੀਂ ਖੁਦ ਹਲਦੀ ਪੈਦਾ ਕਰਕੇ ਖੁਦ ਇੱਥੋਂ ਦੀ ਜਿਹੜੀ ਮੰਡੀ ਹੈ ਉਹਨੂੰ ਕੈਪਚਰ ਕਰ ਸਕਦੇ ਹਾਂ। ਤਾਂ ਇਹਦੇ ਲਈ ਜਿਹੜਾ ਸਾਰਾ ਸਿਸਟਮ ਹੈ, ਇਹਦੇ ਵਿੱਚ ਸਰਕਾਰ ਦਾ ਇੱਕ ਅਹਿਮ ਰੋਲ ਰਹਿੰਦਾ ਹੈ, ਤਾਂ ਉਹਨੂੰ ਇਹਦੀ ਆਪਣੀ ਜ਼ਿੰਮੇਵਾਰੀ ਜ਼ਰੂਰ ਨਿਭਾਉਣੀ ਚਾਹੀਦੀ ਹੈ।
ਕਹਿਣ ਦਾ ਭਾਵ ਹੈ ਕਿ ਸਮੇਂ ਦੀਆਂ ਸਰਕਾਰਾਂ ਜੇਕਰ ਡਿਵਰਸੀਫਿਕੇਸ਼ਨ ਨੂੰ ਉਤਸ਼ਾਹਿਤ ਕਰਨੀਆਂ ਚਾਹੁੰਦੀਆਂ ਨੇ ਤਾਂ ਲੋੜ ਹੈ ਕਿ ਫੂਡ ਪ੍ਰੋਸੈਸਿੰਗ ਪਲਾਂਟ ਲਗਾਏ ਜਾਣ ਤੇ ਨਾਲ ਹੀ ਬਹੁਤ ਸਾਰੀਆਂ ਅਜਿਹੀਆਂ ਫਸਲਾਂ ਨੇ ਜਿਨ੍ਹਾਂ ਦਾ ਘੱਟੋ ਘੱਟ ਸਮਰਥਨ ਮੁੱਲ ਨਹੀਂ ਤੈਅ ਕੀਤਾ ਗਿਆ ਤੇ ਨਾਲ ਹੀ ਮੰਡੀਕਰਨ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਆਉਂਦੀਆਂ ਨੇ। ਲੋੜ ਹੈ ਕਿ ਬੁਨਿਆਦੀ ਸਹੂਲਤਾਂ ਕਿਸਾਨਾਂ ਨੂੰ ਮੁਹੱਈਆ ਕਰਵਾਈਆਂ ਜਾਣ। ਵਿਕਰਮ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ। ਸੁਖਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।